ਹਾਂਜੀ, ਅੱਜ ਆਪਾਂ ਖੁੱਡੀ ਕਲਾਂ ਦੇ ਵਿੱਚ ਸਰਵੋਤਮ ਅਕੈਡਮੀ ਦੇ ਵਿੱਚ ਖੜੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਮੇਰੇ ਵਾਂਗ ਬੱਚੇ Gatka ਖੇਡ ਰਹੇ ਨੇ, ਜਿਹੜੇ ਕਿ ਬਹੁਤ ਸੋਹਣੇ ਲੱਗ ਰਹੇ ਨੇ। ਪਰ ਅੱਜ ਦੇ ਸਮੇਂ ਵਿੱਚ ਗੱਤਕੇ ਨੂੰ ਬਹੁਤ ਘੱਟ ਪ੍ਰਮੋਟ ਕੀਤਾ ਜਾ ਰਿਹਾ। ਜਿਵੇਂ ਗਿੱਧੇ ਭੰਗੜੇ ਵਰਗੇ ਪ੍ਰੋਗਰਾਮਾਂ ਨੂੰ ਇੱਕ ਕਲਚਰ ਐਕਟੀਵਿਟੀ ਕਹਿ ਕੇ ਪ੍ਰਮੋਟ ਕੀਤਾ ਜਾਂਦਾ, ਉਸ ਤਰ੍ਹਾਂ ਗੱਤਕੇ ਨੂੰ ਉਸ ਲੈਵਲ ਤੇ ਪ੍ਰਮੋਟ ਨਹੀਂ ਕੀਤਾ ਜਾਂਦਾ। ਤੇ ਪਰ ਫਿਰ ਵੀ ਇਹ ਪ੍ਰਾਈਵੇਟ ਸਕੂਲ ਆ ਜਿਹੜਾ ਸਰਵੋਤਮ ਅਕੈਡਮੀ, ਇੱਥੇ ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਰਿਹਾ। ਇਸ ਬਾਰੇ ਅੱਜ ਆਪਾਂ ਸਾਰੀ ਗੱਲਬਾਤ ਕਰਾਂਗੇ ਬਾਬਾ ਜੀ ਨਾਲ ਵੀ ਇੱਥੇ ਗੱਤਕੇ ਵਾਲਿਆਂ ਨੂੰ ਜਾਂ ਕਿਤੇ ਹੋਰ ਗੱਤਕੇ ਵਾਲਿਆਂ ਨੂੰ ਕੀ ਪ੍ਰੋਬਲਮ ਆ ਰਹੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ। ਹਾਂਜੀ ਬਾਬਾ ਜੀ, ਇੱਥੇ ਤੁਸੀਂ ਸਾਂਭ ਰਹੇ ਹੋ ਕਾਰਜ ਸਾਰਾ ਜੀ ਗੱਤਕੇ ਦਾ ਜੀ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਆਪਣੇ ਬਾਰੇ ਦੱਸੋਗੇ ਬਾਬਾ ਜੀ ਥੋੜਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਫਤਿਹ ਸਿੰਘ, ਜੋ ਕਿ ਇਹ ਜਿਹੜੀ ਸਰਬੋਤਮ ਅਕੈਡਮੀ ਹੈ ਜੀ, ਪਿਛਲੇ ਸਾਲ ਤੋਂ ਜਿਹੜਾ ਦਾਸ ਇੱਥੇ ਗੱਤਕੇ ਦੀ ਸੇਵਾ ਕਰ ਰਹੇ ਹੈ ਜੀ।
ਠੀਕ ਹੈ ਜੀ।
ਤੇ ਸਾਨੂੰ ਵਧੀਆ ਲੱਗਿਆ, ਬੱਚੇ ਜੁੜੇ ਹੋਏ ਨੇ।
ਹੂੰ ਹੂੰ
ਇਹ ਪਹਿਲਾ ਸਕੂਲ ਹੈ ਵੀ ਜਿੱਥੇ ਟੀਚਰਾਂ ਵੱਲੋਂ ਗੱਤਕੇ ਦੀ ਕਲਾਸ ਲਗਾਈ ਜਾਂਦੀ ਹੈ, ਸ਼ਾਸਤਰ ਵਿੱਦਿਆ ਦੀ ਕਲਾਸ ਲਗਾਈ ਜਾਂਦੀ ਹੈ।
ਠੀਕ ਹੈ ਜੀ। ਤੇ ਇਹ ਆਪਣੇ ਜਿਵੇਂ Gatka ਜੀ ਹਨਾ?
ਹਾਂਜੀ।
ਤੇ Gatka ਕਿਵੇਂ ਸ਼ੁਰੂ ਹੋਇਆ ਹਨਾ, ਵੀ ਕਿੱਥੋਂ ਸ਼ੁਰੂ ਹੋਇਆ, ਕੀ ਪਰਿਭਾਸ਼ਾ ਗੱਤਕੇ ਦੀ, ਸਹੀ ਪਰਿਭਾਸ਼ਾ ਕੀ ਆ?
ਹਾਂਜੀ ਹਾਂਜੀ, ਕਿਉਂਕਿ ਜਿਹੜਾ Gatka ਗਾ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਸੰਸਾਰ ਦੇ ਪ੍ਰਗਟ ਹੋਏ ਨੇ ਹਨਾ, ਉਦੋਂ ਸਾਰੀਆਂ ਕਲਾਂ ਨਾਲ ਲੈ ਕੇ ਆਏ ਸੀਗੇ।
ਹੂੰ ਹੂੰ ਜੀ। ਠੀਕ ਹੈ ਜੀ।
ਜਿਵੇਂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਦੋ ਮੀਰੀ ਤੇ ਪੀਰੀ ਦੀਆਂ ਕਿਰਪਾਨਾਂ ਬਾਬਾ ਬੁੱਢਾ ਸਾਹਿਬ ਜੀ ਨੇ ਪਵਾਈਆਂ ਸੀਗੀਆਂ।
ਹਾਂਜੀ ਹਾਂਜੀ।
ਤੇ ਬਾਬਾ ਬੁੱਢਾ ਸਾਹਿਬ ਜੀ ਵਡੇਰੀ ਉਮਰ ਦੇ ਸੀਗੇ, ਸੰਗਤ ਦੇ ਵਿੱਚੋਂ ਕਿਸੇ ਨੇ ਸਵਾਲ ਕਰਤਾ ਵੀ ਇਹ ਬੁੱਢੇ ਨੂੰ ਕੀ ਪਤਾ ਕਿਰਪਾਨਾਂ ਬਾਰੇ, ਸ਼ਾਸਤਰਾਂ ਬਾਰੇ।
ਠੀਕ ਹੈ ਜੀ। ਹੂੰ ਹੂੰ ਜੀ। ਹਾਂਜੀ।
ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨਾਈਆਂ।
ਠੀਕ ਹੈ ਜੀ।
ਵੀ ਤੇ ਜਿਨ੍ਹਾਂ ਦੇ ਨਾਲ ਜੰਗ ਜੀ ਬੜੇ ਕਰਤੱਵ ਕਰਨੇ ਆ ਹਨਾ, ਜੰਗਾਂ ਲੜਨੀਆਂ ਨੇ।
ਹੂੰ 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 ਹੂੰ
ਇਹ ਜਿਹੜੇ ਮੀਰੀ ਤੇ ਪੀਰੀ ਦੇ ਮਾਲਕ ਦੇ ਸਿਧਾਂਤ ਚਲਾਇਆ, ਅੱਜ ਸਾਡੀ ਜਿਹੜੇ ਨਿਹੰਗ ਸਿੰਘ ਨੇ ਉਹ ਸਿਧਾਂਤ ਨੂੰ ਸਾਂਭਿਆ ਹੋਇਆ। ਇਹ ਜਿਹੜੀ Sikh ਸ਼ਾਸਤਰ ਵਿੱਦਿਆ, ਇਹ ਮੀਰੀ ਪੀਰੀ ਦੇ ਮਾਲਕ ਸਾਹਿਬ ਕਮਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਚਲਾਈ ਹੋਈ ਹੈ।
ਹੂੰ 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 ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਬਾ ਜੀ, ਜਿਵੇਂ ਹਨਾ ਗੱਤਕੇ ਨੂੰ ਪਹਿਲੇ ਸਮਿਆਂ 'ਚ ਆਪਾਂ ਇਤਿਹਾਸ 'ਚ ਪੜ੍ਹਦੇ ਹਾਂ ਵੀ ਬਹੁਤ ਸਤਿਕਾਰ ਦਿੱਤਾ ਜਾਂਦਾ ਸੀ ਹਨਾ, ਪਰ ਅੱਜ ਦੇ ਸਮੇਂ ਦੇ ਵਿੱਚ ਓਨਾ ਸਤਿਕਾਰ ਆਪਾਂ ਦੇਖਦੇ ਹਾਂ ਵੀ ਗੱਤਕੇ ਨੂੰ ਦਿੱਤਾ ਜਾਂਦਾ, ਇੱਕ ਜਿਵੇਂ ਕਹਦੀਏ ਰੰਗਮੰਚ ਬਣ ਗਿਆ ਵੀ ਇੱਕ ਸਿਰਫ ਜਿਵੇਂ ਖੇਡ ਜੀ ਬਣ ਗਈ।
ਹਾਂਜੀ। ਹਾਂਜੀ।
ਇਹ ਵੀ ਚੀਜ਼ਾਂ ਕਿਉਂ ਆ ਗਈਆਂ ਹਨਾ?
ਇਹ ਪਤਾ ਕੀ ਗੱਲ ਹੈ ਵੀਰ, ਪਹਿਲਾਂ ਜਿਹੜੀ ਵਿੱਦਿਆ ਸੀਗੀ, ਜਿੱਦਾਂ ਆਪਾਂ ਕਹਿੰਦੇ ਨੇ ਵੀ ਸਕੂਲੀ ਪੜ੍ਹਾਈ ਆ, ਸੰਸਾਰ ਦੇ ਵਿੱਚ ਤਿੰਨ ਤਰ੍ਹਾਂ ਦੀ ਵਿੱਦਿਆ ਮੰਨਦਾ, ਬਾਕੀ ਜਿੰਨੇ ਵੀ ਵਿਦਵਾਨ ਹੁੰਦੇ ਆਪੋ ਆਪਣੇ ਅੰਦਾਜ਼ੇ ਦੇ ਨਾਲ ਦੱਸਦੇ ਆ ਹਨਾ।
ਹਾਂਜੀ। ਹਾਂਜੀ। ਹੂੰ ਹੂੰ ਹੂੰ
ਮੇਰੀ ਆਪਣੀ ਅੰਦਰੋਂ ਇਹ ਕਹਿੰਦੀ ਹੈ ਵੀ ਤਿੰਨ ਤਰ੍ਹਾਂ ਦੀ ਵਿੱਦਿਆ।
ਹਾਂਜੀ।
ਇੱਕ ਹੈਗੀ ਆ ਸੰਸਾਰੀ ਵਿੱਦਿਆ, ਜਿਹੜੀ ਸੰਸਾਰ ਦੇ ਵਿੱਚ ਰਹਿ ਕੇ ਸਿੱਖਦੇ ਆ ਹਨਾ।
ਹਾਂਜੀ ਹਾਂਜੀ।
ਇੱਕ ਹੈਗੀ ਆ ਜੱਗ ਜੁਗ ਵਿੱਦਿਆ, ਸ਼ਾਸਤਰ ਵਿੱਦਿਆ, ਤੇ ਦੂਜੀ ਹੈਗੀ ਆ ਸੰਥਿਆ ਗੁਰਬਾਣੀ, ਉਹ ਵੀ ਵਿੱਦਿਆ।
ਹੂੰ ਹੂੰ।
ਇਹਨੂੰ ਸ਼ਾਸਤਰ ਵਿੱਦਿਆ ਕਹਿੰਦੇ ਆ, Gatka ਨਹੀਂ ਕਹਿੰਦੇ। Gatka ਇੱਕ ਸੋਟੀ ਦਾ ਨਾਮ ਹੈ।
ਠੀਕ ਹੈ ਜੀ।
ਗੱਤਕੇ ਦਾ ਜਿਹੜਾ ਅਕਸ ਵਿਗਾੜ ਹੈਗਾ, ਉਹ ਸਾਡੇ ਜਿਹੜੇ ਨਗਰ ਕੀਰਤਨਾਂ ਦੇ ਵਿੱਚ ਗੱਤਕਈ ਸਿੰਘ ਜਾਂਦੇ ਆ ਖੇਡਣ, ਉਹਨਾਂ ਨੇ ਵਿਗਾੜਿਆ।
ਠੀਕ ਹੈ ਜੀ।
ਉਹਦੇ ਵਿੱਚ ਇਹ ਹੁੰਦਾ ਵੀ ਜਦੋਂ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਰਹਿੰਦੇ ਸੀ, ਤਿਆਰ ਬਰ ਤਿਆਰ ਰਹਿੰਦੇ ਸੀ ਉਹ, ਹਨਾ, ਬਾਣੀ ਬਾਣੇ ਨਾਲ ਜੁੜ ਕੇ ਰਹਿੰਦੇ ਸੀ।
ਠੀਕ ਹੈ। ਹੂੰ ਹੂੰ ਹੂੰ। ਹੂੰ ਹੂੰ।
ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਬੱਚਾ Gatka ਖੇਡਣ ਜਾਂਦਾ ਪਿੰਡਾਂ ਦੇ ਵਿੱਚ ਨਗਰ ਕੀਰਤਨਾਂ ਦੇ ਉੱਪਰ, ਅਸੀਂ ਵੀ ਚਲੋ ਬੱਚੇ ਲੈ ਕੇ ਜਾਂਦੇ ਆ, ਵੀ ਕੋਈ ਵੀ ਬੰਦਾ ਲੈ ਕੇ ਜਾਂਦਾ, ਉਹ ਕੀ ਕਰਦਾ, ਪੈਂਟ ਸ਼ਰਟ ਪਾ ਕੇ ਜਾਂ ਲੋਅਰ ਟੀ ਸ਼ਰਟ ਪਾ ਕੇ ਉੱਥੇ ਜਾ ਕੇ ਬਾਣਾ ਪਾ ਲੈਂਦੇ ਆ, ਦਮਾਲਾ ਵਧਾ ਦਿੰਦੇ ਆ, ਪੱਗਾਂ ਬੰਨ੍ਹ ਲੈਂਦੇ ਆ, ਹਨਾ।
ਹੂੰ ਹੂੰ ਹੂੰ। ਹੂੰ ਹੂੰ ਹੂੰ।
ਉਹ ਨਹੀਂ ਮਾਰੇ ਕਹਿੰਦੇ ਵੀ ਇੱਕੋ ਹੀ ਸਰੂਪ ਰੱਖੋ ਫਿਰ, ਹਨਾ।
ਠੀਕ।
ਚਲੋ ਆਪਾਂ ਮੰਨਦੇ ਬੱਚੇ ਕਿਰਤੀ ਨੇ, ਉਹ ਕਿਰਤ ਵੱਖਰੀ ਹੈ, Gatka ਵੱਖਰਾ।
ਹੂੰ ਹੂੰ। ਹਾਂਜੀ ਹਾਂਜੀ। ਹਾਂਜੀ।
ਜਦੋਂ ਆਪਾਂ Gatka ਖੇਡਣ ਜਾਣਾ, ਉਦੋਂ ਤਿਆਰ ਬਰ ਤਿਆਰ ਹੋ ਕੇ ਜਾਓ।
ਠੀਕ ਹੈ ਜੀ।
ਆਪਾਂ ਲੋਕਾਂ ਦੇ ਵਿੱਚ ਆਪਣੀ ਇਮੇਜ ਬਣਾਉਣੀ ਹੈ ਵੀ ਹਾਂ, ਇਹ ਕਹਿਣ ਵੀ ਇਹ ਗੱਤਕੇ ਵਾਲੇ ਨੇ ਭਾਈ।
ਠੀਕ ਹੈ ਜੀ।
ਤੇ ਸਾਨੂੰ ਜਿਹੜਾ ਲੋਕੀ ਇਸ ਕਰਕੇ ਬਹੁਤ ਘੱਟ ਸਪੋਰਟ ਕਰਦੇ ਆ ਵੀ ਜਿਹੜਾ Gatka ਗਾ, ਉਹ ਪੁਰਾਤਨ ਕਾਲ ਦੇ ਵਿੱਚ ਨਿਹੰਗ ਸਿੰਘਾਂ ਕੋਲ ਹੀ ਹੁੰਦਾ ਸੀ ਇਕੱਲਾ, ਆਮ ਕਿਸੇ ਨੂੰ ਵਿੱਦਿਆ ਦਿੰਦੇ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਹੁਣ ਪੁਰਾਣੇ ਸਮੇਂ 'ਚ ਦੇਖੀਏ ਵੀ ਕੋਈ ਰਿਸ਼ੀ ਕਿਸੇ ਨੂੰ ਵਿੱਦਿਆ ਦਿੰਦਾ ਹੁੰਦਾ ਸੀ ਨਾ ਜੀ, ਉਹ ਵਿੱਦਿਆ ਪਹਿਲਾਂ ਤਾਂ ਚੂਲੀ ਛਡਾਉਂਦਾ ਹੁੰਦਾ ਸੀ ਕਿ ਵੀ ਤੂੰ ਚੂਲੀ ਛੱਡ, ਵੀ ਤੂੰ ਮੈਨੂੰ, ਜੇ ਆਪਾਂ ਕਹਿੰਦੇ ਨਾ ਤਨ ਮਨ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ, ਮਨ ਤੇ ਧਨ ਨੂੰ ਸੌਂਪਣਾ ਪੈਂਦਾ ਸੀਗਾ ਵੀ ਹੁਣ ਮੈਂ ਆਪਣੀ ਮਰਜ਼ੀ ਨਹੀਂ ਕਰ ਸਕਦਾ, ਮੈਂ ਤੇਰੀ ਮਰਜ਼ੀ ਦੇ ਨਾਲ ਚੱਲੂਗਾ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਮਾਂ ਵੀ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਵੀ ਉਸਤਾਦ, ਕੋਈ ਟੀਚਰ ਵਿੱਦਿਆ ਦਿੰਦਾ, Gatka ਸਿਖਾਉਂਦਾ, ਉਹਨੂੰ ਉਸ ਤਰੀਕੇ ਨਾਲ ਨਹੀਂ ਵੇਖਿਆ ਜਾਂਦਾ, ਕਿਉਂਕਿ ਪੰਜੇ ਉਂਗਲਾਂ ਹਮੇਸ਼ਾ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹਨਾ, ਛੋਟੀਆਂ ਵੱਡੀਆਂ ਉਂਗਲਾਂ ਹੁੰਦੀਆਂ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਹੂੰ ਹੂੰ ਹੂੰ। ਹੂੰ ਹੂੰ।
ਵੀ ਜਦੋਂ ਕੋਈ ਟੀਚਰ ਕਿਸੇ ਨੂੰ ਸਿਖਾਉਂਦਾ, ਹੁਣ ਬੱਚੇ ਇੱਥੇ ਆਪਣੇ ਕੋਲੇ ਪੜ੍ਹਦੇ ਨੇ, ਹਨਾ, Gatka ਸਿਖਾਉਂਦੇ, ਜੇ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਕੁੱਟਾਂਗੇ, ਚੰਗੇ ਲਈ ਸਮਝਾਵਾਂਗੇ ਵੀ ਕੁੱਟਾਂਗੇ ਵੀ।
ਹਾਂਜੀ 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 ਹਾਂਜੀ।
ਹੁਣ ਜਦੋਂ ਕਈ ਨਗਰਾਂ ਦੇ ਵਿੱਚ ਦਾਸ ਸੇਵਾ ਕਰਦਾ, ਉੱਥੇ ਜਾਈਦਾ ਗਾ ਜਾਂ ਕਿਸੇ ਬੱਚੇ ਨੂੰ ਕੁੱਟੀਦਾ ਗਾ, ਉੱਥੇ ਬੱਚੇ ਦੇ ਮਾਂ-ਬਾਪ ਲਾਂਭਾ ਲੈ ਕੇ ਆਉਂਦੇ, ਬਾਬਾ ਤੁਸੀਂ ਕੁੱਟਦੇ ਹੋ ਸਾਡੇ ਬੱਚਿਆਂ ਨੂੰ, ਹਨਾ।
ਠੀਕ ਹੈ ਜੀ। ਅੱਛਾ ਜੀ।
ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹਿਣਾ ਹੁੰਦਾ ਜੀ, ਪੁਰਾਣੇ ਸਮਿਆਂ ਦੇ ਵਿੱਚ ਨਾ ਜਿਹੜੇ ਉਸਤਾਦ ਹੁੰਦੇ ਸੀਗੇ, ਹੁਣ ਮੈਂ ਇਹਨਾਂ ਕੋਲੇ ਚੱਲ ਕੇ ਆਉਣਾ ਜੀ 30 ਕਿਲੋਮੀਟਰ, ਅੱਗੇ ਜਿਹੜਾ ਸਟੂਡੈਂਟ ਹੁੰਦਾ ਸੀ ਟੀਚਰ ਕੋਲੇ ਚੱਲ ਕੇ ਜਾਂਦਾ ਸੀ ਸਿੱਖਣ ਦੇ ਲਈ, ਉਹਦੀ ਇੱਜ਼ਤ ਦੁੱਗਣਾ ਕਰਦਾ ਸੀ, ਕਿਉਂਕਿ ਅਸੀਂ ਵੀ ਸਿੱਖਿਆ, ਸਾਨੂੰ ਪਤਾ ਵੀ ਕਿੱਦਾਂ ਸਿੱਖੇ ਅਸੀਂ ਉਸਤਾਦਾਂ ਕੋਲ, ਕੀ ਕੀ ਗੱਲਬਾਤ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੁਣ ਇਹਨਾਂ ਕੋਲੇ ਆਉਣੇ ਆ, ਉਹ ਕਿਤੇ ਨਾ ਕਿਤੇ ਜਾ ਕੇ ਸਾਡੀ ਕਟੌਤੀ ਹੋ ਜਾਂਦੀ ਵੀ ਸਾਡਾ ਸਤਿਕਾਰ ਸਾਡੇ ਸਟੂਡੈਂਟ ਹੀ ਨਹੀਂ ਕਰਦੇ।
ਠੀਕ ਹੈ ਜੀ।
ਸੋਟੀ ਘੁਮਾਉਣੀ ਆ ਗਈ, ਉਹ ਕਹਿੰਦੇ ਬਸ ਅਸੀਂ ਉਸਤਾਦ ਬਣ ਗਏ।
ਉਸਤਾਦ ਬਣ ਗਏ, ਠੀਕ ਹੈ ਜੀ।
ਵੀ ਜਿਹੜਾ ਅਕਸ ਆ ਉਹ ਕਿਤੇ ਨਾ ਕਿਤੇ ਸਾਡੇ ਪਿੰਡਾਂ ਵਾਲੇ ਜਿਹੜੇ ਗੱਤਕੇ ਵਾਲੇ ਬੱਚੇ ਨੇ ਨਾ, ਉਹਨਾਂ ਨੇ ਵਿਗਾੜਿਆ, ਜਿਨ੍ਹਾਂ ਨੇ ਪਤਾ ਹੀ ਨਹੀਂ ਵਿੱਦਿਆ ਹੈ ਕੀ ਆ, Gatka ਹੈ ਕੀ, ਉਹ ਇਕੱਲਾ ਗੱਤਕੇ ਨੂੰ ਪ੍ਰਮੋਟ ਕਰਦੇ ਆ।
ਹੂੰ ਹੂੰ ਹੂੰ।
ਅਸੀਂ ਕਹਿੰਦੇ ਵੀ Gatka ਨਹੀਂ, ਸ਼ਾਸਤਰ ਵਿੱਦਿਆ, ਇਹ ਇੱਕ ਵਿੱਦਿਆ ਗਈ, ਜੱਗ ਨੂੰ ਵਿੱਦਿਆ ਗਈ, ਜਿਹੜੇ ਜੰਗ ਦੇ।
ਹੂੰ ਹੂੰ।
ਇਹ ਹੁਣ ਇਹ ਹਿਸਾਬ ਲਾ ਲਓ ਵੀ ਆਹ ਬੱਚਾ ਕਿਰਪਾਨ ਘੁਮਾ ਰਿਹਾ, ਹਨਾ, ਇਹ ਜਿਹੜੀ ਤੇਗ ਆ ਇਹ 3.5 ਫੁੱਟ ਦੀ ਤੇਗ ਹੋਣੀ ਹੈ, ਘੱਟ ਨਹੀਂ ਹੋਣੀ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ। ਠੀਕ ਹੈ।
ਇਹ ਇਹਨੂੰ ਚਲਾਉਣ ਦੀ ਜਾਂਚ ਕਿਵੇਂ ਚਲਾਉਣੀ ਆ, ਫੜਨੀ ਕਿਵੇਂ ਆ, ਚੀਰਵਾਰ ਕਿਵੇਂ ਕੱਢਣੇ ਆ, ਕੰਨ ਪੱਟੀ ਵਾਲੇ ਵਾਰ ਕਿਵੇਂ ਕੱਢਣੇ ਆ, ਹਨਾ, ਕਿਹੜੇ ਕਿਵੇਂ ਕੱਢਣੇ ਆ।
ਹੂੰ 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 ਹੂੰ
ਆਹ ਹੁਣ ਡਾਂਗ ਹੈ, ਜਿਹੜੀ ਡਾਂਗ ਹੈ ਕਹਿੰਦੇ ਟਿੱਡੀ ਦਲ ਕੋ ਠੋਕਣੇ ਕੋ ਭੰਗ ਮਿਰਚਾ ਘੋਟਣੇ ਕੋ ਸੋਟਾ ਸਾਫ ਦਾਨ ਹੈ।
ਹੂੰ।
ਇਹ ਡਾਂਗ ਆ ਬਾਬਾ ਬੋਤਾ ਸਿੰਘ ਜੀ ਨੇ ਵੀ ਚਲਾਈ ਹੈ, ਆਪਾਂ ਇਤਿਹਾਸ ਸੁਣਦੇ ਆ ਨਾ, ਬਾਬਾ ਬੋਤਾ ਸਿੰਘ ਜੀ ਨੇ ਡਾਂਗ ਚਲਾਈ ਹੈ।
ਠੀਕ ਹੈ ਜੀ। ਹਾਂਜੀ ਹਾਂਜੀ
ਇਹ ਕਿਵੇਂ ਚਲਾਈ ਹੈ, ਇਹਦੀ ਜਾਂਚ ਹੈ ਸਾਰੀ।
ਹਾਂਜੀ।
ਇਹ ਜੰਗਜੂ ਕਰਤੱਵ ਨੇ ਜਿਹੜੇ ਸ਼ਾਸਤਰ ਬੱਚੇ ਘੁਮਾ ਰਹੇ ਨੇ, ਇਹ ਸਾਰੇ ਜੰਗ ਦੇ ਵਿੱਚ ਵਰਤਣ ਵਾਲੇ ਨੇ।
ਠੀਕ ਹੈ ਜੀ।
ਇਹ ਕਾਪੀ ਇੱਕ ਤਰ੍ਹਾਂ ਦੀ, ਆਪਾਂ ਇਹਨਾਂ ਨੂੰ ਦੱਸਦੇ ਆ ਐਵੇਂ ਅਟੈਕ ਕਰਨਾ, ਐਵੇਂ ਡਿਫੈਂਸ ਕਰਨਾ।
ਹੂੰ ਹੂੰ ਹੂੰ।
ਸਭ ਤੋਂ ਪਹਿਲਾਂ ਆਪਾਂ ਡਿਫੈਂਸ ਕਰਕੇ ਚੱਲਣਾ ਵੀ ਆਪਣਾ ਰੋਕਣਾ ਗਾ, ਫੇਰ ਹੀ ਆਪਾਂ ਤੁਰਕ ਨੂੰ ਵੱਢਾਂਗੇ ਨਾ। ਜੇ ਆਪਾਂ ਕਿਹਨੂੰ 10 ਬੰਦੇ ਇੱਥੇ ਬੱਚਿਆਂ ਨੂੰ ਘੇਰ ਕੇ ਖੜ ਗਏ, ਜਿਹਨਾਂ ਨੂੰ ਜੰਗਜੂ ਵਿੱਦਿਆ ਆਉਂਦੀ ਹੈ, ਸ਼ਾਸਤਰ ਵਿੱਦਿਆ ਆਉਂਦੀ ਹੈ, ਇਹ ਜਿਹਦੇ ਨਾਲ ਮਰਜ਼ੀ ਲੜ ਸਕਦੇ ਆ।
ਹਾਂਜੀ ਹਾਂ। ਹਾਂ ਹਾਂ, ਤਾਂ ਹੈ ਫੇਰ ਹੀ ਪੁਰਾਣੇ ਸਿੰਘ ਸੀ ਜਿਹੜੇ ਹਨਾ ਇੰਨੀ ਇੰਨੀ ਫੌਜ ਨਾਲ ਜਿਵੇਂ ਭਿੜ ਜਾਂਦੇ ਸੀ।
ਹਾਂਜੀ, ਹੁਣ ਦੇਖੋ ਅਨੰਦਪੁਰ ਸਾਹਿਬ ਦੀ ਗੜੀ ਨੂੰ ਘੇਰਾ ਪਿਆ ਰਿਹਾ, ਫਿਰ ਚਮਕੌਰ ਗੜੀ ਨੂੰ ਘੇਰਾ ਪਿਆ ਰਿਹਾ, ਹਨਾ।
ਹੂੰ ਹੂੰ। ਹਾਂਜੀ ਹਾਂਜੀ
ਕਿੱਥੇ 40 Sikh, ਕਿੱਥੇ 10 ਲੱਖ ਫੌਜ ਲਾ ਲਓ, ਹਨਾ, ਚੜ੍ਹ ਕੇ ਆਈ।
ਹਾਂਜੀ ਹਾਂਜੀ ਹਾਂਜੀ
ਤੇ ਮਰ ਜਿੰਗੇ 1.25 ਲੱਖ ਸੇ ਇੱਕ ਲੜੋਂ ਤਬ ਹੈ ਗੋਬਿੰਦ ਸਿੰਘ ਨਾਮ ਕਹਾਉ, ਹਨਾ।
ਹਾਂਜੀ ਹਾਂਜੀ।
ਕਿੱਡੀ ਵੱਡੀ ਖੇਡਰ ਬਣਾਈ ਹੈ ਮਹਾਰਾਜ ਜੀ ਨੇ। ਵੀ ਮਹਾਰਾਜ ਜੀ ਪੰਜ ਪੰਜ ਸਿੰਘਾਂ ਦਾ ਜਥਾ ਬਣਾ ਕੇ ਭੇਜਦੇ ਸੀਗੇ ਚਮਕੌਰ ਗੜੀ ਦੇ ਵਿੱਚ ਦੀ।
ਹੂੰ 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 ਹੂੰ।
ਜੇ ਪੰਜ ਸਿੰਘਾਂ ਦਾ ਜਥਾ ਬਣਾ ਕੇ ਭੇਜਦੇ, ਕਿਉਂਕਿ ਮਹਾਰਾਜ ਜੀ ਨੂੰ ਕੱਲਾ ਕੱਲਾ ਸਿੰਘ 1.25 ਲੱਖ ਦੇ ਬਰੋਬਰ ਲੱਗਦਾ ਸੀਗਾ।
ਹਾਂਜੀ ਹਾਂਜੀ।
ਜਦੋਂ ਮਹਾਰਾਜ ਜੀ ਨੇ ਰੋਹਬ ਜਾ ਕੇ ਨੇ ਤੀਰ ਚਲਾਉਂਦੇ ਸੀਗੇ ਵੀ ਮੇਰੇ ਪੁੱਤ ਲੜਨ ਡਏ ਆ, ਹਨਾ, ਜੰਗ ਦੇ ਮੈਦਾਨ ਵਿੱਚ, ਇਹਨਾਂ ਨੇ ਰੋਹ ਦੇ ਵਿੱਚ ਸਿੰਘ 25-25 ਸਿੰਘਾਂ ਨੂੰ ਵੱਢਦੇ ਤੁਰੇ ਜਾਂਦੇ ਆ।
ਹੂੰ ਹੂੰ।
ਇਹ ਉਹ ਚੀਜ਼ ਆ, ਜੰਗਜੂ ਕਲਾ, ਇਹਨੂੰ ਖੇਡ ਨਾ ਬਣਾਓ।
ਠੀਕ ਹੈ ਜੀ। ਹੂੰ ਹੂੰ।
ਇਹ ਮਹਾਰਾਜ ਜੀ ਨੇ ਬੜੀ ਅਣਮੁੱਲੀ ਦਾਤ ਗੁਰਸਿੱਖਾਂ ਦੇ ਝੋਲੀ ਪਾਈ ਹੈ, ਇਹਨੂੰ ਸਾਂਭ ਕੇ ਰੱਖਣਾ ਸਾਡਾ ਫਰਜ਼ ਹੈ।
ਠੀਕ ਹੈ। ਠੀਕ ਹੈ, ਠੀਕ। ਹਾਂ ਜੀ, ਵੀ ਕਹਿਣ ਦਾ ਭਾਵ ਵੀ ਸ਼ਸਤਰ ਹਰੇਕ ਚੱਕ ਲੈਂਦਾ ਪਰ ਚਲਾਉਣ ਦੀ ਜਾਂਚ ਆਉਣੀ ਚਾਹੀਦੀ ਜਿਹੜੀ ਗੱਲ ਆ, ਇਹ ਚੀਜ਼ ਹੈ ਜੀ।
ਹਾਂਜੀ, ਜਾਂਚ ਹੋਣੀ ਚਾਹੀਦੀ ਹੈ।
ਜਿਵੇਂ ਜੀ ਇੱਕ ਤੁਸੀਂ ਹਨਾ ਵੀ ਪਰਿਵਾਰਾਂ ਦੀ ਗੱਲ ਕੀਤੀ ਆ ਹਨਾ, ਵੀ ਪਰਿਵਾਰ ਹੀ ਲਾਂਭਾ ਦਿੰਦੇ ਆ ਵੀ ਤੁਸੀਂ ਸਾਡੇ ਬੱਚੇ ਨੂੰ ਕੁੱਟਦੇ ਕਿਉਂ, ਵੀ ਇੱਥੇ ਆਪਾਂ ਇਹ ਕਹਿ ਸਕਦੇ ਵੀ ਪਰਿਵਾਰ ਜਾਂ ਜਿਵੇਂ ਕਹਿ ਦਈਏ ਵੀ ਆਪਣੇ ਖੁਦ Sikh ਧਰਮ ਦੇ ਲੋਕ ਹੀ ਨਹੀਂ ਚਾਹੁੰਦੇ Gatka ਅੱਗੇ ਵਧੇ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਸਵਾਲ ਆ ਵੀਰੇ ਤੇਰਾ, ਕਿਉਂਕਿ ਮੇਰੀ ਇੱਛਾ ਸੀ ਕਿ ਕੋਈ ਮੈਨੂੰ ਸਵਾਲ ਪੁੱਛੇ ਆ ਕਿ ਮੈਂ ਇਹਦਾ ਆਨਸਰ ਦੇਵਾਂ।
ਹੂੰ ਹੂੰ ਹੂੰ।
ਵੀ ਜਿਵੇਂ ਹੁਣ ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਉੱਥੇ ਸਾਡੇ ਸਤਿਕਾਰਯੋਗ ਵੀਰ ਜਗਸੀਰ ਸਿੰਘ ਜੀ ਤੇ ਜਿਨ੍ਹਾਂ ਦੇ ਥਰੂ ਦਾਸ ਸੇਵਾ ਕਰ ਰਿਹਾ ਗੁਰਸ਼ਰਨ ਭਾਜੀ, ਸਹਿਜਵੀਰ ਜੀ, ਹੋਰ ਕਈ ਪਦਵੰਤੇ ਸੱਜਣ ਹਨਾ ਸੇਵਾਵਾਂ ਕਰਾ ਰਹੇ ਨੇ, ਉਹਨਾਂ ਦਾ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਤੁਹਾਡੀ ਵੀਡੀਓ ਰਾਹੀਂ।
ਹਾਂਜੀ। ਹੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਦੂਜਾ ਤੁਸੀਂ ਪੁੱਛਿਆ ਵੀ ਮਾਂ-ਬਾਪ, ਅਸਲ ਦੇ ਵਿੱਚ ਨਾ ਸਾਡੇ ਜਿਹੜੇ ਮਾਲਵੇ ਦੇ ਵਿੱਚ, ਪੰਜਾਬ ਦੇ ਵਿੱਚ ਪ੍ਰਚਾਰ ਨਹੀਂ ਹੋ ਰਿਹਾ ਗੁਰਸਿੱਖੀ ਦਾ।
ਹਾਂਜੀ। ਠੀਕ ਹੈ ਜੀ।
ਹੁਣ ਮੇਰੇ ਕੋਲ 40 ਬੱਚੇ ਆਉਂਦੇ ਆ, ਪਿੰਡ ਸਹਿਣਾ, ਪਿੰਡ ਮੋੜ ਨਾਭਾ, 40 ਬੱਚੇ ਨੇ ਦੋਨਾਂ ਪਿੰਡਾਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਉੱਥੇ 4 ਬੱਚੇ ਰੈਸਟ ਤੇ ਹੁੰਦੇ ਨੇ, 10 ਬੱਚੇ 15 ਬੱਚੇ ਮੇਰੇ ਕੋਲੇ ਆਉਂਦੇ ਨੇ।
ਹੂੰ ਹੂੰ ਹੂੰ।
ਜਦੋਂ ਬੱਚਿਆਂ ਨੂੰ ਬੁਲਾਉਣ ਜਾਈਦਾ ਗਾ, ਬੱਚਿਆਂ ਦੇ ਮਾਂ-ਬਾਪ ਕਹਿੰਦੇ ਵੀ ਇਹ ਨਹੀਂ ਆਉਂਦੇ।
ਅੱਛਾ ਜੀ।
ਜਦੋਂ ਉਹਨਾਂ ਨੂੰ ਪੁੱਛੀਦਾ ਗਾ, ਕਹਿੰਦੇ ਇਹਨਾਂ ਦੀ ਪੜ੍ਹਾਈ ਖਰਾਬ ਹੋ ਗਈ।
ਅੱਛਾ।
ਮੇਰੇ ਕੋਲੇ 2 ਘੰਟੇ ਬੱਚੇ ਟਿਊਸ਼ਨ ਆਉਂਦੇ ਆ ਉੱਥੇ।
ਠੀਕ ਹੈ ਜੀ।
ਮੈਂ ਇਹ ਕਹਿਣਾ ਵੀ ਮੈਂ 2 ਘੰਟੇ ਬੱਚਿਆਂ ਨੂੰ ਛੱਡਤਾ, 2 ਘੰਟੇ ਤੁਸੀਂ ਬੱਚੇ ਨੂੰ ਪੜ੍ਹਾ ਕੇ ਦਿਖਾ ਦਿਓ, ਹਨਾ।
ਹੂੰ ਹੂੰ।
ਪੜ੍ਹਾਈ ਜ਼ਰੂਰੀ ਹੈ ਸਮੇਂ ਦੇ ਹਿਸਾਬ ਨਾਲ।
ਬੱਚਿਆਂ ਦੇ ਮਾਂ-ਬਾਪ ਕਹਿੰਦੇ ਵੀ ਜੇ ਸਾਡਾ ਬੱਚਾ ਸਾਡੇ ਕੋਲੇ ਆ ਗਿਆ, ਤੁਹਾਡੇ ਕੋਲੇ ਅਸੀਂ ਲਾਤਾ, ਤੁਹਾਡਾ ਸਾਡਾ ਬੱਚਾ ਨਿਹੰਗ ਬਣ ਜੂ, ਸੁੱਖਾ ਪੀਣ ਲੱਗ ਜੂ। ਜ਼ਿਆਦਾਤਰ ਤਾਂ ਇਹੀ ਪ੍ਰਚਲਿਤ ਹੈ ਵੀ ਜੇ ਸਾਡਾ ਮੁੰਡਾ Gatka ਸਿੱਖ ਗਿਆ, ਉਹ ਨਿਹੰਗ ਬਣ ਜੂ, ਘਰ ਛੱਡ ਜੂ, ਹਨਾ।
ਹੂੰ ਹੂੰ ਇਹੀ ਪ੍ਰਚਾਰ ਆ, ਹਾਂਜੀ ਹਾਂ। ਹਾਂਜੀ ਹਾਂਜੀ।
ਐਸੇ ਵੀ ਗ੍ਰਸਤੀ ਸਿੰਘ ਹੈ ਜੀ, ਘਰ ਰਹਿੰਦੇ ਆ, ਘਰ-ਬਾਰ ਸਾਂਭਦੇ ਆ, ਮਾਂ-ਬਾਪ ਦੀ ਵੀ ਸੇਵਾ ਕਰਦੇ ਆ, ਪੰਥ ਦੀ ਸੇਵਾ ਵੀ ਕਰਦੇ ਆ ਜਾ ਕੇ।
ਠੀਕ ਹੈ ਜੀ।
ਵੀ ਸਾਡੇ ਮਾਂ-ਬਾਪ ਨੇ ਸਾਨੂੰ ਕਦੇ ਨਹੀਂ ਕਿਹਾ। ਅੱਜ ਦੇ ਬੱਚੇ ਦੇ ਮਾਂ-ਬਾਪ ਇੰਨਾ ਕੁ ਜ਼ਿਆਦਾ, ਹੁਣ ਕਈ ਬੱਚੇ ਕਹਿੰਦੇ ਬਾਬੇ ਸੰਥਿਆ ਕਰਨ ਲੱਗ ਗਏ ਗੁਰੂ ਘਰਾਂ ਦੇ ਵਿੱਚ।
ਹੂੰ ਹੂੰ ਹੂੰ।
ਚਲੋ ਸੰਥਿਆ ਵੀ ਕਰਦੇ ਹਾਂ ਪੁੱਤਰ, ਸੰਥਿਆ ਵੀ ਜ਼ਰੂਰੀ ਹੈ ਵੀ 2 ਘੰਟੇ ਸ਼ਾਸਤਰ ਵਿੱਦਿਆ ਵਾਸਤੇ ਵੀ ਕੱਢੋ। ਜਿਵੇਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਵੀ ਜਿੰਦਿਆਂ ਦੇ ਬੱਚੇ ਆ ਨਾ ਛੋਟੀਆਂ ਛੋਟੀਆਂ ਉਮਰ ਵਾਲੇ, ਉਹਨਾਂ ਦੇ ਵੀ ਛੋਟੀ ਉਮਰ ਹੀ ਸੀ।
ਹਾਂਜੀ ਹਾਂ। ਠੀਕ ਹੈ ਜੀ।
ਉਹਨਾਂ ਨੇ ਛੋਟੀ ਉਮਰ ਦੇ ਵਿੱਚ ਸੰਸਕ੍ਰਿਤ ਸਿੱਖੀ, ਉਰਦੂ ਸਿੱਖੀ, ਫਾਰਸੀ ਸਿੱਖੀ, ਜੱਗ ਦੀ ਵਿੱਦਿਆ ਸਿੱਖੀ, ਸੰਥਿਆ ਲੈਤੀ ਹਨਾ ਆਪਣੇ ਵੱਡਿਆਂ ਤੋਂ।
ਠੀਕ ਹੈ ਜੀ। ਹਾਂਜੀ ਹਾਂਜੀ।
ਉਹਨਾਂ ਨੇ ਸਾਰੀ ਕਲਾ ਸਿੱਖੀ, ਪੜ੍ਹਾਈ ਵੀ ਕੀਤੀ ਤੇ ਆਪਣੀ ਜੰਗਜੂ ਕਰਤੱਵ ਵੀ ਸਿੱਖੀ ਹਨਾ।
ਠੀਕ ਹੈ।
ਵੀ ਉਹ ਵੀ ਕਹਿ ਸਕਦੇ ਸੀ ਵੀ ਨਹੀਂ, ਉਹਨਾਂ ਦੀਆਂ ਮਾਵਾਂ ਵੀ ਕਹਿ ਸਕਦੇ ਨਾ ਪੁੱਤ ਤੁਹਾਡੀ ਪੜ੍ਹਨ ਦੀ ਉਮਰ ਹੈ ਜਾਂ ਤੁਹਾਡੀ ਮਸਤੀ ਦੀ ਉਮਰ ਹੈ ਹਨਾ, ਤੁਸੀਂ ਆਹ ਕਰੋ।
ਹੂੰ ਹੂੰ। ਹਾਂਜੀ।
ਆਪਾਂ ਉਹਨਾਂ ਨਾਲ ਕੰਪੇਅਰ ਨਹੀਂ ਕਰਦੇ ਨਾ ਬੱਚਿਆਂ ਨੂੰ, ਕਿਉਂਕਿ ਇਹ ਆਮ ਬੱਚੇ ਨਹੀਂ, ਉਹ ਆਮ ਨਹੀਂ ਸੀ ਹਨਾ।
ਹੂੰ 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 ਹਾਂਜੀ, ਇਹ ਤਾਂ ਹੈ।
ਆਪਾਂ ਉਹਨਾਂ ਪਰ ਉਹਨਾਂ ਦਾ ਪੱਖ ਲੈ ਕੇ ਚੱਲਦੇ ਹਾਂ ਵੀ ਉਹ ਮਾਵਾਂ ਨੇ ਆਪਣੇ ਪੁੱਤ ਦਲੇਰ ਬਣਾਏ ਸੀ।
ਹਾਂਜੀ ਹਾਂਜੀ।
ਜੇ ਆਪਾਂ ਕਹੀਏ ਨਾ ਵੀ ਅੱਜ ਦੇ ਸਮੇਂ 'ਚ ਸਰਦਾਰ ਹਰੀ ਸਿੰਘ ਨਲੂਆ, ਉਹ ਮਿਲਣਾ ਨਹੀਂ ਕਿਸੇ ਨੂੰ।
ਹੂੰ ਹੂੰ। ਹਾਂਜੀ, ਇਹ ਤਾਂ ਹੈ।
ਭਾਈ ਤਾਰਾ ਸਿੰਘ, ਬਾਪੂ ਚੜ੍ਹਤ ਸਿੰਘ ਵਰਗੇ ਉਹ ਮਿਲਣੇ ਨਹੀਂ। ਕਿਉਂ ਨਹੀਂ ਮਿਲਣੇ? ਕਿਉਂਕਿ ਸਾਡੀਆਂ ਮਾਵਾਂ ਦਾ ਉਹਦਾ ਨਿਤਨੇਮ ਨਹੀਂ ਹੈਗਾ। ਸਾਡੀਆਂ ਮਾਵਾਂ ਗੁਰੂ ਘਰ ਦੇ ਵਿੱਚ ਤੋਰਦੀਆਂ ਨਹੀਂ। ਹੁਣ ਮੇਰੇ ਤੋਂ 2 ਕਿਲੋਮੀਟਰ ਪਿੰਡ ਹੈ ਜੇਠੂ ਕੇ, 10 ਉੱਤੇ ਸੇਵਾ ਕਰਦਾ ਸੀਗਾ, ਭਾਈ ਮਨਦੀਪ ਸਿੰਘ ਨੇ ਸੇਵਾ ਸ਼ੁਰੂ ਕਰਾਈ।
ਅੱਛਾ ਜੀ।
ਚਲੋ ਸੇਵਾ ਕਰਦੇ ਰਹੇ, ਵਧੀਆ ਸੇਵਾ ਹੋਈ।
ਹੂੰ ਹੂੰ।
ਇੱਕ ਦਿਨ ਕੀ ਹੋਇਆ, ਬੱਚਿਆਂ ਨੇ, ਕਿਉਂਕਿ ਕਹਿੰਦੇ ਨੇ ਨਾ ਸਿਆਣੇ, ਚੋਰੀ ਸਕਦੀ ਕੱਖ ਦੀ ਲੱਖ ਦੀ, ਚੋਰੀ ਤਾਂ ਚੋਰੀ ਹੈ।
ਚੋਰੀ ਆ। ਹਾਂਜੀ ਹਾਂਜੀ।
ਬੱਚਿਆਂ ਨੇ ਚਲੋ ਬੱਚੇ ਦਾ ਜਿਹੜਾ ਮਨ ਹੁੰਦਾ ਨਾ ਡੁੱਲ ਜਾਂਦਾ ਹੁੰਦਾ ਕਿਤੇ ਨਾ ਕਿਤੇ।
ਹੂੰ ਹੂੰ।
ਚਲੋ ਉਹਨਾਂ ਨੇ ਚੱਪਲਾਂ ਦੇਖੀਆਂ, ਚੱਕ ਲਈਆਂ ਚੱਪਲਾਂ ਹਨਾ।
ਅੱਛਾ ਜੀ।
ਉੱਥੇ ਲੋਕੀ ਕਹਿੰਦੇ ਵੀ ਇਹ ਗੱਤਕੇ ਵਾਲੇ ਬੱਚੇ ਆ ਜਾਂ ਸੰਥਿਆ ਵਾਲੇ ਬੱਚੇ ਆ, ਵੀ ਇਹ ਚੋਰੀ ਕਰਦੇ, ਵੀ ਬਾਬੇ ਵੀ ਇਹੋ ਜਿਹੇ ਹੋਣਗੇ ਹਨਾ।
ਹੂੰ ਹੂੰ।
ਵੱਡਾ ਇਸ਼ੂ ਬਣ ਜਾਂਦਾ ਉਹਨਾਂ ਦੇ।
ਹਾਂਜੀ।
ਚਲੋ ਬੱਚਿਆਂ ਨੂੰ ਸਮਝਾਇਆ ਵੀ ਤੇ ਕੁੱਟਿਆ ਵੀ।
ਹੂੰ ਹੂੰ।
ਵੀ ਹੁਣ ਪੋਥੀਆਂ ਪ੍ਰਕਾਸ਼ ਸੀਗੀਆਂ, ਬੱਚੀਆਂ ਸੀ, ਕੁੜੀਆਂ ਆਪਣੇ ਕੋਲੇ ਆਉਂਦੀਆਂ ਹਨਾ, ਪੋਥੀ ਪ੍ਰਕਾਸ਼ ਸੀਗੀ, ਪੋਥੀ ਪ੍ਰਕਾਸ਼ ਕਰਕੇ ਬੱਚੇ ਚੌੜ ਕਰਨ ਡਏ ਆ। ਹੁਣ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਆ ਵੀ ਗ੍ਰੰਥੀ ਸਿੰਘ ਚੌੜ ਕਰਦੇ ਆ ਜਾਂ ਇੱਕ ਦੂਜੇ ਦਾ ਮੋਢਾ, ਉਹ ਸਭ ਤੋਂ ਵੱਡੀ ਬੇਅਦਬੀ ਆ ਗੁਰੂ ਦੀ।
ਹੂੰ ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹਨਾਂ ਨੂੰ ਮੈਂ ਕਿਹਾ ਪੁੱਤਰ ਤੁਸੀਂ ਪੋਥੀ ਪ੍ਰਕਾਸ਼ ਕਰਕੇ ਤੁਸੀਂ ਦੰਦ ਕੱਢਣ ਡਏ ਸੀ, ਚੌੜ ਕਰਨ ਡਏ ਸੀ, ਤੁਹਾਡੇ ਵਾਸਤੇ ਗਲਤ ਗੱਲ ਆ।
ਹੂੰ ਹੂੰ।
ਉਹਨਾਂ ਨੂੰ ਕੁੱਟਿਆ।
ਅੱਛਾ ਜੀ।
ਉਹ ਕਈ ਬਜ਼ੁਰਗਾਂ ਨੇ ਲਾਂਭਾ ਲੈ ਕੇ ਆ ਗਏ ਵੀ ਅਸੀਂ ਇਹ ਬਾਬੇ ਨੂੰ ਕੁੱਟਣਾਗਾ ਤੇ ਮਾਫੀ ਮੰਗਾਉਣੀ ਵੀ ਸਾਡੇ ਬੱਚਿਆਂ ਨੂੰ ਕੁੱਟਿਆ।
ਪਿੰਡ ਦੇ।
ਉਹ ਪਿੰਡ ਦੇ ਕਹਿੰਦੇ ਕਈ ਮੋਹਤਵਾਰ ਬੰਦੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਚਲੋ ਜਿਹੜਾ ਸਿੰਘ ਕਹਿੰਦੇ ਵੀ ਨਾ ਬਈ ਇਦਾਂ ਦਾ ਕੰਮ ਨਾ ਕਰਿਓ ਹਨਾ, ਵੀ ਉਹਨਾਂ ਦੇ ਬੱਚਿਆਂ ਦੀ ਗਲਤੀ ਸੀ ਤਾਂ ਕੁੱਟਿਆ।
ਹਾਂ ਹਾਂ। ਹਾਂਜੀ। ਹਾਂਜੀ ਹਾਂਜੀ।
ਤੇ ਇਤੋਂ ਇਹ ਹੁੰਦਾ ਵੀ ਕਈ ਲੋਕ ਗਲਤ ਦੀ ਸਪੋਰਟ ਕਰਦੇ ਆ, ਸਹੀ ਨਹੀਂ ਕਰਦੇ।
ਸਹੀ ਨਹੀਂ ਗੱਲ।
ਹੁਣ ਕੋਈ ਇੱਥੇ ਬੱਚਾ ਗਲਤੀ ਕਰੋ, ਆਪਾਂ ਉਹਦੀ ਗਲਤੀ ਨੋਟ ਕਰਾਂਗੇ ਪਹਿਲਾਂ ਵੀ ਤੂੰ ਆਹ ਗਲਤ ਗੱਲ ਕੀਤੀ।
ਹਾਂਜੀ ਹਾਂਜੀ।
ਜੇ ਉੱਥੋਂ ਦਾ ਟੀਚਰ ਜਾਂ ਉਹਦਾ ਮਾਂ-ਬਾਪ ਉਹਦੀ ਸਪੋਰਟ ਕਰੇ, ਉਹ ਤੇ ਵੀ ਟੀਚਰ ਦੀ ਗਲਤੀ ਨਹੀਂ ਗੀ, ਉਹਦੇ ਮਾਂ-ਬਾਪ ਦੀ ਗਲਤੀ।
ਹਾਂਜੀ।
ਤੁਸੀਂ ਉਹਦੀ ਸਪੋਰਟ ਕਰਦੇ ਹੋ ਵੀ ਤੂੰ ਗਲਤੀ ਕਰ, ਅਸੀਂ ਤੇਰੇ ਨਾਲ ਆ, ਤੈਨੂੰ ਕੋਈ ਨਹੀਂ ਕੁੱਟ ਸਕਦਾ।
ਹੂੰ ਹੂੰ।
ਹੁਣ ਆਹ ਬੱਚੇ ਸਕੂਲ 'ਚ ਪੜ੍ਹਦੇ ਆ, ਇਹਨਾਂ ਦੇ ਕੁੱਟਾਂ ਬਹੁਤ ਪੈਂਦੀਆਂ ਹੋਣਗੀਆਂ, ਬਹੁਤ ਪੈਂਦੀਆਂ ਹੋਣਗੀਆਂ।
ਹੂੰ ਹੂੰ। ਹਾਂਜੀ।
ਟੀਚਰ ਬੜੇ ਕੁੱਟਦੇ, ਅਸੀਂ ਵੀ ਕੁੱਟਾਂ ਖਾਧੀਆਂ ਨੇ, ਤੁਸੀਂ ਵੀ ਕੁੱਟਾਂ ਖਾਧੀਆਂ ਸਕੂਲਾਂ ਦੇ ਵਿੱਚ ਪੜ੍ਹੇ ਆ ਹਨਾ ਆਪਾਂ।
ਹਾਂ ਹਾਂ। ਹਾਂਜੀ ਹਾਂ, ਸਭ ਨੇ ਖਾਧੀਆਂ, ਹਾਂਜੀ ਹਾਂ।
ਤੇ ਅਸੀਂ ਕੁੱਟਦੇ ਆ ਬਾਬਾ ਜੀ, ਸਾਡੇ ਤੇ ਇਸ਼ੂ ਬਣਾਉਂਦੇ ਆ ਲੋਕੀ,
ਹਾਂਜੀ। ਅੱਛਾ ਜੀ।
ਇਸ਼ੂ ਬਣਾਉਂਦੇ ਵੀ ਕੁੱਟਦੇ ਆ ਸਾਡੇ ਬੱਚਿਆਂ ਨੂੰ।
ਹੂੰ ਹੂੰ।
ਮੈਂ ਕਹਿਣਾ ਵੀ ਆਹ ਜਿਹੜੀ ਕੁੱਟ ਪੈਂਦੀ ਹੈ ਨਾ ਜੀ, ਇਹ ਬੱਚੇ ਨੂੰ ਵੱਡੇ ਤੋਂ ਵੱਡੇ ਜੰਗ ਲੜਾ ਸਕਦੀ ਹੈ।
ਹਾਂਜੀ।
ਅੱਗੇ ਜਦੋਂ ਕਹਿੰਦੇ ਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਸੀ, ਉਹਨਾਂ ਦੀਆਂ ਮਾਵਾਂ ਨੇ ਨਾ, ਕਈ ਮਾਵਾਂ ਨੇ ਆਪਣੇ ਬੱਚਿਆਂ ਨੂੰ ਮੋਹ ਦੇ ਪਿਆਰ ਦੇ ਵਿੱਚ ਪਿੱਛੇ ਨੂੰ ਗੁੱਤਾਂ ਕਰਕੇ ਕੰਨ ਬੰਨ੍ਹ ਕੇ ਸੂਟ ਪਵਾਤੇ ਸੀ ਵੀ ਸਾਡੇ ਪੁੱਤ ਬਚ ਜਾਣ।
ਹਾਂਜੀ। ਅੱਛਾ ਜੀ।
ਇੰਨਾ ਪਿਆਰ ਕਰਦੀਆਂ ਨੇ। ਅੱਜ ਦੀਆਂ ਮਾਵਾਂ ਵੀ ਆਪਣੇ ਬੱਚੇ ਨੂੰ ਇਸੇ ਤਰ੍ਹਾਂ ਪਿਆਰ ਕਰਦੀਆਂ ਨੇ ਵੀ ਆਪਣੇ ਬੱਚਿਆਂ ਨੂੰ ਇਸ ਪੱਖ ਨੂੰ ਨਹੀਂ ਤੋਰਦੀਆਂ ਵੀ ਪੁੱਤ ਫਿਰ ਕੀ ਹੁੰਦਾ, ਇੱਕ ਸੋਟੀ ਵੱਜੀ ਆ, ਕੱਲ੍ਹ ਨੂੰ ਤੇਰੇ 10। ਹੁਣ ਇਹ ਹਿਸਾਬ ਲਾ ਲਓ ਵੀਰ, ਕਿੱਥੇ ਨਹੀਂ ਰੇਪ ਹੋ ਰਹੇ ਬੱਚਿਆਂ ਦੇ।
ਹਾਂਜੀ।
ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਆ।
ਦੇਖਦੇ ਹਾਂ, ਹਾਂਜੀ ਹਾਂਜੀ।
ਅਸੀਂ ਕਹਿੰਦੇ ਵੀ ਤੁਸੀਂ ਆਪਣੀਆਂ ਬੱਚਿਆਂ ਨੂੰ ਸੈਲਫ ਡਿਫੈਂਸ ਸਿਖਾਓ, ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ।
ਹਾਂਜੀ।
ਜੇ ਤੁਸੀਂ ਸੈਲਫ ਡਿਫੈਂਸ ਸਿਖਾਓਗੇ ਤਾਂ ਤੁਹਾਡੀ ਬੱਚੀ ਬਚ ਸਕਦੀ ਹੈ।
ਹਾਂਜੀ ਹਾਂਜੀ।
ਅੱਜ ਦਾ ਸਮਾਂ ਇਦਾਂ ਦਾ, ਯੁੱਗ ਇਦਾਂ ਦਾ ਗਾ। ਚਲੋ ਇਹ ਤਾਂ 21ਵੀਂ ਸਦੀ ਹੈ, 22ਵੀਂ ਸਦੀ ਹੈ, ਉਦੋਂ ਕਿੰਨਾ ਬੁਰਾ ਹਾਲ ਹੋਣਾ।
ਹਾਂਜੀ ਹਾਂਜੀ। ਕੋਈ ਗੱਲ ਜੇ ਬੱਚੇ ਨੂੰ ਸ਼ਾਸਤਰ ਵਿੱਦਿਆ ਹੋਊ, ਕਮ ਸੇ ਕਮ ਉਹ ਆਪਦੀ ਤਾਂ ਰੱਖਿਆ ਕਰ ਲੂ ਨਾ, ਜਿਹੜੀ ਗੱਲ ਹਨਾ।
ਹਾਂ, ਆਪਣੀ ਰੱਖਿਆ ਕਰ ਲੂਗਾ। ਸਾਡਾ ਮੋਟਿਵ ਇਹ ਆ ਬੱਚੇ ਨੂੰ ਐਕਟਿਵ ਰੱਖਣਾ ਵੀ ਤੁਹਾਨੂੰ ਪਤਾ ਲੱਗੇ ਤੁਸੀਂ ਆਪਣੇ ਪਿਛੋਕੜ ਨਾਲ, ਆਪਣੇ ਇਤਿਹਾਸ ਨਾਲ ਜੁੜੇ ਰਹੋ।
ਹੂੰ। ਹੂੰ। ਹੂੰ ਹੂੰ।
ਆਪਣੀ ਤੁਹਾਡੇ ਸਾਹਮਣੇ ਕਿ ਧੀ ਭੈਣ ਦੀ ਬੇਪੱਤੀ ਹੁੰਦੀ ਹੈ, ਤੁਹਾਡੇ ਕੋਲ ਸ਼ਾਸਤਰ ਪਾਇਆ, ਤੁਸੀਂ ਇੱਜ਼ਤ ਤਾਂ ਬਚਾ ਸਕਦੇ ਹੋ, ਰੋਕ ਤਾਂ ਸਕਦੇ ਵੀ ਨਹੀਂ।
ਹਾਂਜੀ ਹਾਂਜੀ।
ਕਹਿੰਦੇ ਨੇ ਵੀ ਗੁਰਸਿੱਖ ਦੀ ਹਰ ਇੱਕ ਭੈਣ ਹੁੰਦੀ ਤੇ ਕਿਉਂ ਨਹੀਂ ਉਹ ਸਾਡੀ ਭੈਣਾਂ ਤੋਂ ਹੱਥ ਲਾਉਣ। ਮੀਰੀ ਪੀਰੀ ਦੇ ਮਾਲਕ ਨੇ ਕਿਉਂ ਦੋ ਕਿਰਪਾਨਾਂ ਪਾਈਆਂ ਸੀ?
ਠੀਕ ਹੈ।
ਉਹ ਕਹਿੰਦੇ ਇੱਕ ਗਊ ਗਰੀਬ ਦੀ ਰੱਖਿਆ ਦੇ ਲਈ, ਇੱਕ ਜ਼ੁਲਮ ਦੇ ਲਈ ਕਰਨੀ ਹੈ।
ਠੀਕ ਹੈ ਜੀ। ਹਾਂਜੀ। ਤੇ ਜਿਵੇਂ ਹਨਾ ਤੁਸੀਂ ਆ ਸਰਵੋਤਮ ਅਕੈਡਮੀ ਦੇ ਵਿੱਚ ਸੇਵਾ ਨਿਭਾ ਰਹੇ ਹੋ ਹਨਾ, ਚਲੋ ਵੀ ਬਹੁਤ ਵਧੀਆ ਇਹਨਾਂ ਦੀ ਸਿਫਤ ਆ ਸਰਵੋਤਮ ਅਕੈਡਮੀ ਦੀ ਹਨਾ, ਤੁਹਾਨੂੰ ਬਹੁਤ ਸਪੋਰਟ ਕਰ ਰਹੇ ਆ।
ਹਾਂਜੀ
ਇਸ ਤੋਂ ਇਲਾਵਾ ਵੀ ਤੁਹਾਨੂੰ ਸਰਕਾਰ ਜਾਂ ਆਪਣੀ ਜਿਵੇਂ ਹੋਰ ਕਈ ਕਮੇਟੀਆਂ ਜਾਂ ਆਪਣੀ ਸਭ ਤੋਂ ਮੁੱਖ ਕਮੇਟੀ ਜਿਵੇਂ ਸ਼੍ਰੋਮਣੀ ਕਮੇਟੀ ਹੈ ਜੀ, ਉਹਨਾਂ ਵੱਲੋਂ ਕੋਈ ਸਪੋਰਟ ਆ ਰਹੀ ਹੈ ਵੀ ਹਾਂ ਵੀ ਤੁਸੀਂ Gatka ਪਿੰਡਾਂ ਦੇ ਵਿੱਚ ਸਿਖਾਓ, ਜਾਂ ਕੋਈ ਹੋਰ ਸੰਸਥਾਵਾਂ ਵੱਲੋਂ ਸਪੋਰਟ?
ਹਾਂਜੀ। ਮੈਂ ਜੀ 5 ਸਾਲ ਪਹਿਲਾਂ ਮੇਰੇ ਕੋਲ ਕੰਮ ਨਹੀਂ ਸੀ, ਮੇਰੀ ਨਿੱਜੀ ਜ਼ਿੰਦਗੀ ਦੱਸਦਾ ਮੈਂ, ਕੰਮ ਨਹੀਂ ਸੀ ਮੇਰੇ ਕੋਲੇ।
ਠੀਕ ਹੈ ਜੀ। ਹਾਂਜੀ।
ਚਲੋ ਸਾਨੂੰ ਕੰਟੈਕਟ ਮਿਲਿਆ, ਮੈਂ ਪਹਿਲਾਂ ਹੀ ਦੱਸਿਆ ਭਾਈ ਜਗਸੀਰ ਸਿੰਘ ਦਾ ਹਨਾ, ਉਹਨਾਂ ਨੂੰ ਗਾਹਾਂ ਕੰਟੈਕਟ ਮਿਲਿਆ ਬਾਹਰੋਂ, ਉਹਨਾਂ ਨੇ ਸਾਡੇ ਨਾਲ ਕੰਟੈਕਟ ਕਰਿਆ, ਸਾਡੇ ਕੋਲ ਪਹੁੰਚ ਕੀਤੀ ਉਹਨਾਂ ਨੇ।
ਹਾਂਜੀ ਹਾਂ। ਠੀਕ ਹੈ ਜੀ।
ਇੱਕ ਚਲੋ ਮੈਂ ਪ੍ਰਾਈਵੇਟ ਜੌਬ ਦੀ ਤਰ੍ਹਾਂ ਜੌਬ ਕਰਦਾ ਹਾਂ, 2 ਘੰਟੇ ਬੱਚਿਆਂ ਕੋਲ, 4 ਘੰਟੇ ਮੈਂ ਲਾ ਕੇ ਆਉਣਾ।
ਠੀਕ ਹੈ। ਹੂੰ ਹੂੰ।
ਤੇ ਉਹਨਾਂ ਨੇ ਕਿਹਾ ਵੀ ਇੱਕ Gatka ਸਿਖਾਉਂਦਾ, ਆਪਾਂ ਚਲੋ ਬੱਚਿਆਂ ਨੂੰ Gatka ਸਿਖਾਉਂਦੇ। ਉਹਨਾਂ ਨੇ ਮੈਨੂੰ ਸਪੋਰਟ ਕਰੀ ਤੇ ਦੂਜੀ ਸਪੋਰਟ ਕਰੀ ਮੈਨੂੰ ਇਹ ਸਰਬੋਤਮ ਅਕੈਡਮੀ ਪਿੰਡ ਖੁੱਡੀ ਕਲਾਂ ਜ਼ਿਲ੍ਹਾ ਬਰਨਾਲਾ, ਸਾਡੇ ਪ੍ਰਿੰਸੀਪਲ ਜੀ ਜੋ ਸਰ ਸਾਡੇ ਨਾਲ ਡਿਊਟੀ ਕਰਦੇ ਹਨਾ, ਬੱਚਿਆਂ ਦੀ ਕੇਅਰ ਕਰਦੇ ਆ, ਉਹਨਾਂ ਦੀ ਕਿਰਪਾ ਦੇ ਨਾਲ ਆਪਾਂ ਬੱਚਿਆਂ ਨੂੰ ਇੱਥੇ Gatka ਸਿਖਾਉਂਦੇ ਆ।
ਹੂੰ ਹੂੰ। ਠੀਕ ਹੈ। ਠੀਕ ਹੈ ਜੀ।
ਤੇ ਦੂਜਾ ਪਿੰਡਾਂ ਦੀ ਗੱਲ ਕਰੀਏ, ਪਹਿਲਾਂ ਮੈਂ 3 ਪਿੰਡਾਂ ਦੇ ਵਿੱਚ ਸੇਵਾ ਕਰਦਾ ਸੀ, ਹੁਣ ਮੈਂ 2 ਪਿੰਡਾਂ 'ਚ ਕਰਦਾ।
ਅੱਛਾ ਜੀ।
ਤੇ ਗੁਰੂ ਘਰਾਂ ਦੀ ਕਮੇਟੀ ਤਾਂ ਸਾਨੂੰ ਦੇਖਣਾ ਹੀ ਪਸੰਦ ਨਹੀਂ ਕਰਦੀ ਬਾਈ ਜੀ, ਤੁਸੀਂ ਕਹਿਣਾ ਵੀ ਸਪੋਰਟ ਦੇਖਣਾ ਹੀ ਪਸੰਦ ਨਹੀਂ ਕਰਦੀ ਕਮੇਟੀਆਂ।
ਅੱਛਾ ਜੀ। ਕਮੇਟੀਆਂ ਜਿਹੜੀਆਂ ਜੀ।
ਉਹ ਕਹਿੰਦੇ ਵੀ ਜੇ ਨੀਲੇ ਚੋਲੇ ਵਾਲੇ ਸਾਡੇ ਗੁਰੂ ਘਰਾਂ 'ਚ ਆ ਗਏ ਤਾਂ ਸਾਡੇ ਜਵਾਕਾਂ ਨੂੰ ਉਹੀ ਗੱਲ ਵੀ ਭੰਗੜ ਬਣਾ ਜਾਣਗੇ।
ਭੰਗੜਾ, ਹਾਂ ਹਾਂ।
ਸਾਡੇ ਜਵਾਕਾਂ ਨੂੰ ਨਿਹੰਗ ਬਣਾ ਜਾਣਗੇ। ਹੁਣ ਸਾਡਾ ਕੰਮ ਅਸੀਂ ਪੁੱਠੀਆਂ ਪਰਿਕਰਮਾ ਕਰਦੇ ਹਾਂ, ਖੱਬੇ ਹੱਥ ਨੂੰ ਸੱਜੇ ਹੱਥ ਨੂੰ ਲੈ ਕੇ, ਇਸ ਹੱਥ ਨੂੰ ਨਹੀਂ ਕਰਦੇ, ਇਹ ਨਿਹੰਗ ਸਿੰਘਾਂ ਦਾ ਹਨਾ।
ਹੂੰ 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 ਹੂੰ।
ਵੀ ਮਹਾਰਾਜ ਕਹਿੰਦੇ ਵੀ ਸ਼ਾਸਤਰਾਂ ਨੂੰ ਨਾਲ ਲੈ ਕੇ ਪਰਿਕਰਮਾ ਕਰਦੇ ਆ। ਮੈਂ ਕਈ ਪਿੰਡਾਂ ਦੇ ਵਿੱਚ ਜਾਣਾ, ਪਰਿਕਰਮਾ ਕਰਦਾ ਇਸ ਹੱਥ ਨੂੰ, ਉੱਥੇ ਵਿਰੋਧ ਹੋਣ ਲੱਗ ਜਾਂਦਾ ਵੀ ਇਹ ਤਾਂ ਨਿਹੰਗ ਪੁੱਠੇ ਪਾਸੇ ਲਾਈ ਜਾਂਦੇ ਸਾਡੇ ਜਵਾਕਾਂ ਨੂੰ, ਪੁੱਠੀਆਂ ਪਰਿਕਰਮਾ ਕਰਦੇ, ਇਹਨਾਂ ਨੂੰ ਇਤਿਹਾਸ ਬਾਰੇ ਪਤਾ ਹੀ ਨਹੀਂ ਕੁੱਖ, ਇਹ ਤਾਂ ਆਪਦੀ ਮਰਜ਼ੀਆਂ ਕਰਦੇ ਆ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਗੱਲ ਹੋ ਗਈ। ਦੂਜਾ ਸਾਨੂੰ ਕਮੇਟੀਆਂ ਮੈਂ ਪਹਿਲੇ ਦੇਖ ਕੇ ਪਸੰਦ ਨਹੀਂ ਵੀ ਨਾ ਨਾ ਸ਼੍ਰੋਮਣੀ ਕਮੇਟੀ ਦਾ ਆਪਣੇ ਗੁਰਦਾ ਸਕੂਲ ਬਣਿਆ ਹੋਇਆ ਹੈਗਾ ਬੱਲੋ ਸ਼੍ਰੋਮਣੀ ਕਮੇਟੀ ਦਾ।
ਅੱਛਾ ਜੀ।
ਮੈਂ ਉੱਥੇ ਵੀ ਗਿਆ ਸੀਗਾ ਜੌਬ ਦੇਖਣ, ਕਿਉਂਕਿ ਅੱਜ ਦੇ ਸਮੇਂ 'ਚ ਬਾਬਾ ਜੀ ਪੜ੍ਹਾਈ ਭਾਲਦੇ ਆ, ਹਨਾ।
ਹਾਂਜੀ ਹਾਂਜੀ। ਹਾਂਜੀ।
ਚਲੋ ਆਪਣੇ ਕੋਲ, ਮੈਂ ਕਹਿੰਦਾ ਮੇਰੇ ਕੋਲ ਪੜ੍ਹਾਈ ਨਹੀਂ, ਮੇਰੇ ਕੋਲ ਐਕਸਪੀਰੀਅੰਸ ਹੈਗਾ, ਮੈਨੂੰ ਨੌਲੇਜ ਹੈਗੀ ਜਿੰਨੀ ਕਿ ਮੇਰੇ ਅਕਾਲ ਪੁਰਖ ਨੇ ਉਸਤਾਦਾਂ ਨੇ ਮੈਨੂੰ ਦਿੱਤੀ ਆ, ਮੇਰੇ ਉਸਤਾਦ ਜੀ ਨੇ ਮੈਨੂੰ ਜਿੰਨੀ ਵੀ ਨੌਲੇਜ ਦਿੱਤੀ, ਆਪਣੇ ਕੋਲ ਨੌਲੇਜ ਹੈਗੀ ਆ, ਹਨਾ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਤੇ ਸਾਨੂੰ ਕੋਈ ਸ਼੍ਰੋਮਣੀ ਕਮੇਟੀ ਗੁਰੂ ਘਰ ਦੇ ਵਿੱਚ, ਹੁਣ ਮੈਂ ਘੱਟੋ ਘੱਟ 10-12 ਗੁਰੂ ਘਰਾਂ ਨੂੰ ਫੋਨ ਕਰਿਆ ਵੀ ਅਸੀਂ ਸ਼ਾਸਤਰ ਵਿੱਦਿਆ ਸਿਖਾਉਂਦੇ ਆ, ਕੋਈ ਤੁਹਾਡੇ ਤੋਂ ਫੀਸ ਨਹੀਂ ਲੈਂਦੇ, ਕੁਛ ਨਹੀਂ ਲੈਂਦੇ, ਵੀ ਸਾਨੂੰ ਬੱਚੇ ਦਿਓ, ਅਸੀਂ ਵਿੱਦਿਆ ਸਿਖਾਉਂਦੇ ਆ।
ਠੀਕ ਹੈ ਜੀ। ਹੂੰ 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 ਹੂੰ
ਉਹ ਕਹਿੰਦੇ ਕਿ ਚਲੋ ਫਿਰ ਵੀ ਬਾਬਾ ਤੇਲ ਖਰਚਾ ਕੋਈ, ਚੱਲ ਜੇ ਤੁਸੀਂ ਬਾਹਲਾ ਕਹਿੰਦੇ 5-6 ਹਜ਼ਾਰ ਰੁਪਏ ਸਾਨੂੰ ਤੇਲ ਖਰਚਾ ਦੇ ਦਿਓ।
ਹੂੰ ਹੂੰ।
ਹੁਣ ਬਾਬਾ ਜੀ ਮਹਿੰਗਾਈ ਦੇ ਹਿਸਾਬ 5-6 ਹਜ਼ਾਰ ਦਾ ਕੋਈ ਬਾਹਲਾ ਨਹੀਂ ਮਹੀਨੇ ਦਾ, ਇੰਨੇ ਕੁ ਤਾਂ ਗੋਲਕ ਨਿਕਲੇ ਆਉਂਦੀ ਆ, ਵਾਧੇ ਨਿਕਲੇ ਆਉਂਦੀ ਆ, ਹਨਾ।
ਕੋਈ ਵਾਲਾ ਨਹੀਂ, ਹਾਂਜੀ, ਮਹੀਨੇ ਦਾ। ਹਾਂ ਹਾਂ ਜੀ।
ਇੱਕ ਗਰੀਬ ਗੁਰਸਿੱਖ ਨੂੰ 5-6 ਹਜ਼ਾਰ ਰੁਪਈਆ ਦੇਣਾ ਕੋਈ ਬਾਹਲੀ ਵੱਡੀ ਗੱਲ ਨਹੀਂ।
ਹੂੰ ਹੂੰ।
ਇੱਕ ਥੋੜ੍ਹੀ ਜਿਹੀ ਮੈਂ ਛੋਟੀ ਜਿਹੀ ਗੱਲ ਕਰਦਾ, ਜਿਵੇਂ ਪਹਿਲਾਂ ਜਿਹੜੇ ਗੁਰੂ ਘਰ ਹੁੰਦੇ ਸੀ ਨਾ, ਉਹਨਾਂ ਵਿੱਚ ਗੋਲਕ ਨਹੀਂ ਸੀ ਹੁੰਦੀ,
ਹਾਂਜੀ ਹਾਂਜੀ। ਅੱਛਾ ਜੀ।
ਉਹ ਇੱਦਾਂ ਹੀ ਸੰਗਤ ਮੱਥਾ ਟੇਕ ਜਾਂਦੀ। ਕੋਈ ਗਰੀਬ ਮਾਂ, ਕੋਈ ਬਿਮਾਰ ਆ, ਕੋਈ ਪੁੱਤ ਬਿਮਾਰ ਆ, ਕੋਈ ਧੀ ਬਿਮਾਰ ਆ, ਕੋਈ ਬੱਚੀ ਕੋਲੇ ਬੱਚਾ ਹੋਣ ਵਾਲਾ, ਉੱਥੋਂ ਇਲਾਜ ਦੇ ਲਈ ਪੈਸੇ ਲੈ ਜਾਂਦੇ ਹੁੰਦੇ ਸੀ।
ਹੂੰ ਹੂੰ। ਅੱਛਾ ਜੀ।
ਵੀ ਕਿਸੇ ਬੱਚੀ ਕੋਲੇ ਬੱਚਾ ਹੋ ਗਿਆ, ਉਹਨੂੰ 2 ਕਿਲੋ ਦੁੱਧ, 2-4 ਕਿਲੋ ਘਿਓ ਡੇਲੀ ਦਾ ਦੁੱਧ ਉਹਦੇ ਘਰੋਂ ਜਾਂਦਾ ਸੀ।
ਠੀਕ ਹੈ ਜੀ।
ਗੁਰੂ ਘਰ ਦੀ ਮਰਜ਼ਾਦਾ ਇਹ ਸੀਗੀ ਅਸਲ ਦੇ ਵਿੱਚ, ਜਿਵੇਂ ਆਪਾਂ ਬਾਜ਼ਾਰ ਤੱਕ ਅਕਸਰ ਸੁਣਦੇ ਹਾਂ, ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਹਨਾ।
ਅੱਛਾ ਜੀ। ਗਰੀਬ ਦਾ ਮੂੰਹ, ਹਾਂਜੀ।
ਵੀ ਸਾਡੇ ਵਰਗੇ ਗੁਰਸਿੱਖ ਨੇ ਜਿਹੜੇ ਵਧੀਆ ਪ੍ਰਚਾਰਕ ਨੇ, ਢਾਡੀ ਲਾ ਲਓ, ਰਾਗੀ ਲਾ ਲਓ, ਕਵੀਸਰ ਲਾ ਲਓ, ਗੱਤਕੇ ਸਿੰਘ ਲਾ ਲਓ, ਉਹ ਲੋਕਾਂ ਕੋਲੋਂ ਮੰਗਦੇ, ਸਾਨੂੰ ਲੋਕਾਂ ਕੋਲੋਂ ਮੰਗਣ ਦੀ ਲੋੜ ਨਾ ਪਵੇ ਜੇ ਸਾਡੇ ਸਾਨੂੰ ਸਾਂਭਣ।
ਹੂੰ ਹੂੰ ਹੂੰ।
ਗੁਰੂ ਘਰ ਦੀਆਂ ਕਮੇਟੀਆਂ ਨੇ ਸਾਨੂੰ ਸਾਂਭਦੀਆਂ, ਸ਼੍ਰੋਮਣੀ ਕਮੇਟੀ ਨਹੀਂ ਕੋਈ ਸਾਂਭਦੀ, ਕੋਈ ਹੋਰ ਸਾਨੂੰ ਕੋਈ ਸਪੋਰਟ ਨਹੀਂ ਕਰਦਾ।
ਠੀਕ।
ਸਾਡੀ ਇੱਕੋ ਹੀ ਸੰਸਥਾ ਹੈਗੀ ਸਿੱਖ ਸ਼ਾਸਤਰ ਵਿੱਦਿਆ, ਜਿਹੜੀ ਸਾਨੂੰ ਸਾਂਭ ਰਹੀ ਆ।
ਠੀਕ ਹੈ ਜੀ।
ਨਹੀਂ ਸਾਨੂੰ ਕਿੱਥੇ ਦਾ ਮੁੱਢਲਾ ਫਰਜ਼ ਬਣਦਾ ਗੁਰਸਿੱਖਾਂ ਦਾ ਸਾਂਭਣ ਦਾ, ਸਾਡੇ ਪੰਜਾਬ ਵਾਲਿਆਂ ਨੂੰ ਸਾਂਭਣ ਦਾ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਮੈਂ ਕਹਿਣਾ ਵੀ ਸਾਨੂੰ ਪਿੰਡ ਦਿਓ ਤੁਸੀਂ, ਪ੍ਰਚਾਰ ਕਰਨਾ ਸਾਡਾ ਕੰਮ ਆ। ਤੁਸੀਂ ਇਹਨੇ ਨਸ਼ਾ ਨਹੀਂ ਮੁੱਕਦਾ, ਤੁਹਾਡੇ ਬੱਚੇ ਨਸ਼ਾ ਕਰਦੇ ਆ, ਪਤਿਤ ਪੁਣੇ ਵਿੱਚ ਫਸ ਰਹੇ ਆ, ਉਹ ਸਾਡੀ ਜ਼ਿੰਮੇਵਾਰੀ ਅਸੀਂ ਕੱਢਾਂਗੇ।
ਠੀਕ ਹੈ ਜੀ।
ਅਸੀਂ ਪਤਿਤ ਪੁਣੇ ਤੋਂ ਵੀ ਬਚਾਵਾਂਗੇ, ਅਸੀਂ ਨਸ਼ੇ ਤੋਂ ਵੀ ਬਚਾਵਾਂਗੇ।
ਹੂੰ।
ਅਸੀਂ ਪ੍ਰਚਾਰ ਹੀ ਇਹੋ ਜਿਹਾ ਕਰਾਂਗੇ ਵੀ ਬੱਚਾ ਆਪਣੇ ਆਪ ਗੁਰੂ ਵੱਲ ਜੁੜੂਗਾ।
ਠੀਕ ਹੈ।
ਸਾਡਾ ਕੰਮ ਆ, ਸਾਡੀ ਡਿਊਟੀ ਅਕਾਲ ਪੁਰਖ ਨੇ ਲਾ ਕੇ ਤੋਰੀ ਹੈ ਵੀ ਤੁਸੀਂ ਜਾ ਕੇ ਪ੍ਰਚਾਰ ਕਰਨਾ ਹੈ।
ਹੂੰ ਹੂੰ।
ਕਾਹਦਾ? ਸੱਚ ਦਾ ਪ੍ਰਚਾਰ ਕਰਨਾ, ਝੂਠ ਦਾ ਨਹੀਂ ਕਰਨਾ।
ਸੱਚ ਦਾ।
ਅੱਜ ਦੇ ਸਮੇਂ 'ਚ ਬਾਬਾ ਜੀ ਹੁਣ ਇਹ ਹਿਸਾਬ ਲਾ ਲਓ, ਮੈਂ ਪਿਛਲੇ ਸਾਲ ਆਪਣਾ ਮਕਾਨ ਪਾਇਆ ਸੀ, ਮੈਂ ਵੱਡੀਆਂ ਵੱਡੀਆਂ ਸੰਸਥਾ ਤੋਂ ਹੈਲਪ ਮੰਗੀ,
ਹਾਂਜੀ। ਹੂੰ।
ਜਿਹਦੇ ਵਿੱਚ ਖਾਲਸਾ ਏਡ ਵਾਲੇ ਆਉਂਦੇ ਆ, ਇੱਕ ਹੋਰ ਆ, ਮੈਨੂੰ ਉਹਦਾ ਨਾਂ ਨਹੀਂ ਆਉਂਦਾ। ਮੈਂ ਕਿਹਾ ਜੀ ਮੇਰਾ ਮਕਾਨ ਪਵਾ ਦਿਓ, ਕਿਉਂਕਿ ਮੇਰੀ ਜਿਹੜੀ ਕਿਰਤ ਆ ਉਹ 10-15 ਹਜ਼ਾਰ ਰੁਪਏ ਮੈਨੂੰ ਤਨਖਾਹ ਦਿੰਦੇ ਆ ਮਹੀਨੇ ਦੇ, ਉਹਦੇ ਮੈਂ ਸਾਰਾ ਘਰ ਦਾ ਗੁਜ਼ਾਰਾ ਕਰਦਾ ਹਨਾ।
ਠੀਕ ਹੈ ਜੀ। ਹੂੰ ਹੂੰ
ਤੇ ਮੈਂ ਕਿਹਾ ਉਹ ਜਿਹੜੇ Sikh ਉਹ ਖਾਲਸਾ ਏਡ ਵਾਲੇ ਸੀਗੇ, ਉਹ ਘਰ ਦਾ ਆਏ, ਸਰਵੇ ਕਰਕੇ ਗਏ, ਆਧਾਰ ਕਾਰਡ ਲੈ ਕੇ ਗਏ, ਕਹਿੰਦੇ ਬਾਬੇ ਕੋਈ ਗੱਲ ਨਹੀਂ, ਸ਼ੁਰੂ ਕਰਾਵਾਂਗੇ।
ਹੂੰ ਹੂੰ ਹੂੰ।
ਚਲੋ ਫੋਨ ਫਾਨ ਕਰਿਆ, ਫੋਨ ਫਾਨ ਚੱਕਣੋਂ ਹਟ ਗਏ ਉਹ।
ਅੱਛਾ ਜੀ।
ਚਲੋ ਕੰਧਾਂ ਕੁੰਧਾਂ ਕੱਢ ਲਈਆਂ ਮੰਗ ਮੁੰਗ ਕੇ ਲੋਕਾਂ ਤੋਂ, ਭਿਖਾਰੀ ਬਣ ਕੇ ਹਨਾ, ਕਿਉਂਕਿ ਸਾਡਿਆਂ ਨੇ ਸਾਨੂੰ ਭਿਖਾਰੀ ਬਣਾਤਾ ਨਾ, ਵੀ ਮੰਗ ਮੁੰਗ ਕੇ ਚਲੋ ਕੰਧਾਂ ਖੜੀਆਂ ਕਰ ਲਈਆਂ, ਲੈਂਟਰ ਤੇ ਆ ਗਏ।
ਹੂੰ ਹੂੰ ਹੂੰ। ਹਾਂ ਹਾਂ ਹਾਂ।
ਫਿਰ ਮੈਂ ਇੱਕ ਦੋ ਸੰਤਾਂ ਦੀ ਹੋਰ ਹੱਥ ਪੱਲੇ ਮਾਰੇ ਵੀ ਮੇਰਾ ਲੈਂਟਰ ਪਵਾ ਦਿਓ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ।
ਹੂੰ ਹੂੰ। ਠੀਕ ਹੈ ਜੀ।
ਫਿਰ ਜਿਹੜੇ ਅਸੀਂ ਆ, ਕਿਉਂ ਈਸਾਈ ਬਣਦੇ ਆ ਬਾਬਾ ਜੀ, ਕਿਉਂ ਧਰਮ ਨੂੰ ਛੱਡ ਕੇ ਜਾਂਦੇ ਆ? ਇਹ ਨਹੀਂ ਗੇ ਵੀ ਕੱਚੇ ਪਿੱਲੇ ਹੁੰਦੇ ਨੇ ਉਹ ਤੁਹਾਡੇ ਲੱਛਣ ਦੇਖ ਕੇ ਛੱਡ ਕੇ ਤੁਰ ਜਾਂਦੇ ਆ ਵੀ ਯਾਰ ਸਾਡੀ ਕੋਈ ਬਾਤ ਹੀ ਨਹੀਂ ਪੁੱਛਦਾ।
ਹੂੰ ਹੂੰ
ਅੱਜ ਕਿਸੇ ਗਰੀਬ ਗੁਰਸਿੱਖ ਦਾ ਜਿਹੜਾ ਕੱਚੇ ਪਿੱਲਿਆਂ ਦੇ ਤਾਂ ਪਵਾਈ ਜਾਂਦੇ ਆ, ਜੇ ਕੋਈ ਗੁਰਸਿੱਖ ਆ, ਕੋਈ ਕਿਰਤੀ ਨਿਹੰਗ ਸਿੰਘ ਆ, ਕੋਈ ਵੀ ਲਾ ਲਓ, ਉਹਨਾਂ ਕੰਨੀ ਕੋਈ ਨਹੀਂ ਧਿਆਨ ਦਿੰਦਾ।
ਹੂੰ ਹੂੰ।
ਉਹਨਾਂ ਨੂੰ ਕਹਿੰਦਾ ਵੀ ਲੈ ਹੁਣ ਮੈਂ ਪਲਾਸਟਰ ਕਰਵਾਇਆ, ਤੁਸੀਂ ਗਏ ਸੀ ਆਪਣੇ ਘਰ ਹਨਾ, ਮੈਂ ਪਲਾਸਟਰ ਕਰਵਾਇਆ।
ਠੀਕ। ਹਾਂਜੀ ਹਾਂਜੀ
ਤੇ ਹੁਣ ਇਹ ਹਿਸਾਬ ਲਾ ਲਓ ਵੀ ਕਈ ਕੰਮ ਉੱਦਾਂ ਦੇ ਪਏ ਨੇ ਜਿਹੜੇ ਮੇਰੇ ਰੁਕੇ ਹੋਏ ਨੇ। ਮੈਂ ਕਈ ਸਿੰਘਾਂ ਦੀ ਅਜੇ ਵੀ ਮੈਂ ਅਰਦਾਸ ਮੈਂ ਤਾਂ ਕਰਦਾ ਮਹਾਰਾਜ, ਕਈ ਸਿੰਘਾਂ ਮੂਹਰੇ ਹੱਥ ਬੇਨਤੀਆਂ ਜੋੜਦਾ ਹਨਾ ਵੀ ਸਾਨੂੰ ਕੋਈ ਇਸੇ ਘਰ ਜੇ ਸਾਡੇ ਕੋਲ ਕਿਰਤ ਹੋਵੇ ਨਾ ਬਾਬਾ ਜੀ, ਸ਼੍ਰੋਮਣੀ ਕਮੇਟੀ ਸਾਨੂੰ ਪੁੱਛੇ, ਗੁਰੂ ਘਰ ਦੀਆਂ ਕਮੇਟੀਆਂ ਸਾਨੂੰ ਪੁੱਛਣ, ਬਾਬਾ ਜੀ ਸਾਡੇ ਪਿੰਡ Gatka ਸਿਖਾਓ, ਜੇ ਉਹ ਸਾਨੂੰ ਸੇਵਾ ਦੇਣ।
ਹਾਂਜੀ।
ਗੁਰਸਿੱਖ ਕਿਸੇ ਕੋਲੋਂ ਮੰਗੂਗਾ ਨਹੀਂ, ਕਹੂਗਾ ਵੀ ਮੇਰੀ ਸੇਵਾ ਚੱਲਦੀ ਹੈ, ਮੈਂ ਆਪਣਾ ਖੜਾ ਪੈਰਾਂ ਤੇ ਹੋ ਸਕਦਾ, ਮੈਂ ਆਪਣਾ ਕਾਰਜ ਸ਼ੁਰੂ ਕਰ ਸਕਦਾ ਕੋਈ ਨਾ ਕੋਈ।
ਕਰ ਸਕਦਾ, ਹਾਂਜੀ।
ਇਹ ਕਿਤੇ ਨਾ ਕਿਤੇ ਬਹੁਤ ਕਟੌਤੀਆਂ ਨੇ ਵੀ ਗੁਰੂ ਘਰ ਦੇ ਵਿੱਚ ਕੋਈ ਇਹ ਹੁੰਦਾ ਵੀ ਕੋਈ ਬਾਗੇ ਬੱਚੇ ਖੇਡਣ, ਉਹਨਾਂ ਨੂੰ ਡੱਕਰਨਾ ਵੀ ਭਾਜੋ ਤੁਸੀਂ ਇੱਥੋਂ।
ਹੂੰ ਹੂੰ।
ਕਈ ਗੁਰੂ ਘਰਾਂ ਦੇ ਵਿੱਚ ਇਹ ਆ, ਹੁਣ ਜਾਂਦੇ ਆ ਅਸੀਂ ਉੱਥੇ, ਸਾਨੂੰ ਕਈ ਨਾ ਪ੍ਰਬੰਧਕ ਇਦਾਂ ਦੇ ਹੁੰਦੇ, ਇੱਕ ਤਾਂ ਚਲੋ ਕਮੇਟੀ ਵਾਲਾ ਲੱਗਦਾ ਹੀ ਹੁੰਦਾ,
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਇਹਨਾਂ ਨੂੰ ਡੱਕਰੋ ਕਿਸ ਹਿਸਾਬ ਨਾਲ। ਉਹਨਾਂ ਨੇ ਫਿਰ ਛੋਟੀਆਂ ਛੱਡਣੀਆਂ ਸ਼ੁਰੂ ਕਰ ਦਿੰਦੇ ਆ ਕਮੇਟੀ ਵਾਲੇ, ਜਿਹੜੇ ਆਮ ਗੁਰੂ ਘਰਾਂ ਦੀ ਲੋਕਲ ਕਮੇਟੀਆਂ ਹੁੰਦੀਆਂ ਨੇ, ਪੁਰਾਣੀ ਕਮੇਟੀ ਤਾਂ ਪੁੱਛਦੀ ਕੁਛ ਨਹੀਂ ਹਨਾ, ਵੀ ਉਹ ਕਹਿੰਦੇ ਵੀ ਇਹਨਾਂ ਨੂੰ ਡੱਕਰੋ।
ਠੀਕ ਹੈ ਜੀ। ਹੂੰ ਹੂੰ। ਠੀਕ।
ਹੁਣ ਡੱਕਰ ਨੂੰ ਜੇ ਤਾਂ ਅਸੀਂ ਬੱਚਿਆਂ ਨੂੰ ਗਲਤ ਪਾਸੇ ਲਾਉਣੇ ਆ ਬਾਬਾ ਜੀ, ਨਸ਼ੇ ਤੇ ਲਾਉਣੇ ਆ।
ਹਾਂਜੀ ਹਾਂਜੀ।
ਮੈਂ ਕਹਿਣਾ ਵੀ ਇੱਕ ਵੀ ਬੱਚਾ ਜਿਹੜੇ ਮਰਜ਼ੀ ਪਿੰਡ ਚੱਲ, ਇੱਕ ਵੀ ਬੱਚਾ ਕਹਦੇ ਵੀ ਬਾਬਾ ਜੀ ਨੇ ਸਾਨੂੰ ਆਹ ਪ੍ਰਕਾਰ ਦਾ ਨਸ਼ਾ ਲਿਆ ਕੇ ਖਵਾਇਆ ਵਾ।
ਠੀਕ ਹੈ ਜੀ।
ਅਸੀਂ ਤਾਂ ਸੱਚ ਦਾ ਪ੍ਰਚਾਰ ਕਰਦੇ ਆ ਬੱਚਿਓ। ਇਹ ਮੈਨੂੰ ਕਹਿੰਦੇ ਬਾਬਾ ਜੀ ਦੇਗ ਪਾਣੀ, ਦੇਗ ਪਾਣੀ ਵੀ ਲਾਉਂਗੇ ਉਦੋਂ ਛਕੀਦਾ ਜੇ ਦਲ ਪੰਥ 'ਚ ਜਾਈਦਾ, ਮਹੱਲਿਆਂ ਤੇ ਜਾਈਦਾ, ਨਹੀਂ ਦੇਗ ਪਾਣੀ ਵੀ ਨਹੀਂ ਛਕੀਦਾ, ਆਪਣਾ ਆਨੰਦ ਲਈਦਾ ਵਾ।
ਠੀਕ।
ਅਸੀਂ ਤਾਂ ਪ੍ਰਚਾਰ ਕਰਨਾ, ਸੱਚ ਦਾ ਪ੍ਰਚਾਰ ਕਰਨਾ। ਜੇ ਸਾਡੇ ਗੁਰੂ ਘਰ ਦੀਆਂ ਕਮੇਟੀਆਂ, ਕਲੱਬ ਸਾਥ ਦੇਣ, ਅਸੀਂ ਪ੍ਰਚਾਰ ਖੁੱਲ੍ਹ ਕੇ ਪ੍ਰਚਾਰ ਕਰੀਏ।
ਠੀਕ ਹੈ ਜੀ। ਵੀ ਹੁਣ ਜਿਵੇਂ ਕਹੀਏ ਤੁਸੀਂ ਕਮੇਟੀਆਂ ਤਾਂ ਚਲੋ ਨਿਬੇੜਤਾ ਵੀ ਹਾਂ ਵੀ ਸਾਥ ਦਿੰਦੀਆਂ ਹੀ ਨਹੀਂ, ਹੈਨਾ?
ਦਿੰਦੀ ਹੀ ਨਹੀਂ ਜੀ।
ਵੀ ਹੁਣ ਤੁਸੀਂ ਸੰਗਤ ਨੂੰ ਇਸ ਪੱਖੋਂ ਵੀ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਜਿਹੜੀ ਸੰਗਤ ਆ ਤੁਹਾਨੂੰ ਪਤਾ ਉਹ ਵੱਡੇ ਤੋਂ ਵੱਡਾ ਤਖਤ ਪਲਟਾ ਸਕਦੇ, ਪਲਟਾ ਸਕਦੇ।
ਹਾਂਜੀ, ਪਲਟਾ ਦਿੰਦੀ ਹੈ। ਹਾਂਜੀ ਹਾਂਜੀ
ਸੰਗਤ ਨੂੰ ਵੀ ਹਾਂ ਵੀ ਗੱਤਕੇ ਵੱਲ ਨੂੰ ਆਪਦੇ ਬੱਚਿਆਂ ਨੂੰ ਪ੍ਰਮੋਟ ਕਰਨ, ਹਨਾ?
ਹਾਂਜੀ
ਜਿਸ ਤਰ੍ਹਾਂ ਹਨਾ ਵੀ ਭੰਗੜੇ ਗਿੱਧੇ ਵੱਲ ਆਪਾਂ ਦੇਖਦੇ ਹਾਂ ਅੱਜ ਕੱਲ੍ਹ, ਹਨਾ, ਸਰਕਾਰੀ ਸਕੂਲਾਂ 'ਚ ਦੇਖਦੇ ਹਾਂ, ਇਹ ਚੀਜ਼ਾਂ ਨੂੰ ਤਾਂ ਪ੍ਰਮੋਟ ਕੀਤਾ ਜਾਂਦਾ ਪਰ ਗੱਤਕੇ ਨੂੰ ਨਹੀਂ ਕੀਤਾ ਜਾਂਦਾ।
ਹਾਂਜੀ ਹਾਂਜੀ।
ਵੀ ਸੰਗਤ ਨੂੰ ਹੁਣ ਤੁਸੀਂ ਕੀ ਸੁਨੇਹਾ ਦੇਣਾ?
ਮੈਂ ਸੰਗਤ ਨੂੰ ਇੱਕੋ ਹੀ ਅਪੀਲ ਕਰੂੰਗਾ ਜੀ, ਮਾਵਾਂ ਆਪਣੇ ਬੱਚਿਆਂ ਨੂੰ ਨਵਾ ਸਵਾਰ ਕੇ ਸਕੂਲ ਭੇਜਦੀਆਂ ਨੇ ਹਨਾ, ਵੀ ਕੰਨ ਤੋਂ ਫੜ ਕੇ ਵੀ ਮਾਵਾਂ ਤੋਰਦੇ ਨੇ, ਚੱਲ ਸਕੂਲ ਦਾ ਟਾਈਮ ਹੋ ਗਿਆ।
ਹੂੰ।
ਮੈਂ ਮਾਵਾਂ ਨੂੰ ਇੱਕੋ ਹੀ ਅਪੀਲ ਕਰਦਾ, ਤੁਸੀਂ ਪਹਿਲਾ ਗੁਰੂ ਮੰਨਣਾ ਨਹੀਂ ਵੀ ਅਸੀਂ ਪਹਿਲਾ ਗੁਰੂ ਆ ਧਰਮ ਦਾ, ਵੀ ਤੁਸੀਂ ਆਪਣੇ ਬੱਚਿਆਂ ਨੂੰ ਕੰਨ ਫੜ ਕੇ ਗੁਰੂ ਘਰ ਵੀ ਛੱਡ ਕੇ ਆਓ।
ਠੀਕ।
ਪੁੱਤ ਸੰਥਿਆ ਦਾ ਟਾਈਮ ਹੋ ਗਿਆ, ਪੁੱਤ ਸ਼ਾਸਤਰ ਵਿੱਦਿਆ ਦਾ ਟਾਈਮ ਹੋ ਗਿਆ, ਜਾਓ।
ਹੂੰ ਹੂੰ।
ਵੀ ਤੁਸੀਂ ਕਹਿੰਦੇ ਹੋ ਵੀ ਸਾਡਾ ਬੱਚਾ ਨਸ਼ੇ 'ਚ ਫਸ ਗਿਆ, ਕੱਢਣਾ ਮਾਂ ਬਾਪ ਦਾ ਫਰਜ਼ ਆ।
ਹੂੰ ਹੂੰ।
ਸੰਗਤ ਵੱਡੀ ਹੁੰਦੀ ਆ, ਹਨਾ? ਕਿਸੇ ਕਮੇਟੀ ਦੀ ਕਿਸੇ ਉਹਦੀ ਪਾਵਰ ਨਹੀਂ ਹੁੰਦੀ। ਜੇ ਸੰਗਤ ਕਵੇ ਉੱਥੋਂ ਕੁਝ ਵੀ ਹੋ ਸਕਦਾ। ਪਿੰਡ ਕਵੇ, ਪਿੰਡ ਦੇ ਮੂਹਰੇ ਕਮੇਟੀ ਛੋਟੀ ਪੈ ਜਾਂਦੀ ਆ।
ਹਾਂਜੀ ਹਾਂਜੀ।
ਜੇ ਸੰਗਤ ਕਵੇ ਬਾਬਾ ਜੀ ਇੱਥੇ ਆਹ ਸਹੂਲਤ ਦਿਓ ਸਾਡੇ ਬੱਚਿਆਂ ਨੂੰ, ਇੱਥੇ ਸੰਥਿਆ ਵਾਲਾ ਟੀਚਰ, ਕੀਰਤਨ ਵਾਲਾ ਟੀਚਰ, ਗੱਤਕੇ ਵਾਲੇ।
ਹੂੰ ਹੂੰ। ਹੂੰ ਹੂੰ।
ਆਪਾਂ ਇਹ ਨਹੀਂ ਕਹਿੰਦੇ ਬਾਬਾ ਜੀ, ਮੈਂ ਪਹਿਲਾਂ ਹੀ ਕਿਹਾ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹਨਾ?
ਹਾਂਜੀ ਹਾਂਜੀ।
ਜੇ ਆਪਾਂ ਕਹਦੇ ਵੀ ਕਈ ਗੱਤਕੇ ਵਾਲੇ ਮਾੜੀ ਕਰ ਗਏ, ਹਨਾ, ਕਿਸੇ ਦੀ ਪੱਤ ਲੁੱਟ ਕੇ ਲੈ ਗਏ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਹੂੰ ਹੂੰ।
ਚਲੋ ਇਹ ਨਹੀਂ ਕਹਿੰਦੇ ਵੀ ਮਹਾਰਾਜ ਸਾਡੇ ਵੀ ਕਿਤੇ ਵੀ ਪਾਪ ਕਰਾ ਸਕਦੇ ਆ, ਹਨਾ?
ਹਾਂਜੀ ਹਾਂਜੀ।
ਪਰ ਉਸ ਅਕਾਲ ਪੁਰਖ ਤੋਂ ਡਰ ਕੇ ਇਹਦਾ ਮਹਾਰਾਜ ਜੀ ਜਿੰਨਾ ਚਿਰ ਦਿਉਰੀ ਦੇ ਵਿੱਚ ਸਵਾਸ ਨੇ ਨਾ, Sikh ਪੰਥ ਦੀ ਸੇਵਾ ਲੈਂਦੇ ਰਹੋ, ਸੱਚੀ ਤੋਂ ਸੁੱਚੀ ਸੇਵਾ ਲੈਂਦੇ ਰਹੋ। ਅਸੀਂ ਤਾਂ ਕਹਿੰਦੇ ਵੀ ਸਾਹ ਵੀ ਸਾਡੇ ਅਖਾੜੇ 'ਚ ਹੀ ਨਿਕਲਣ। ਅਸੀਂ ਤਾਂ ਇਹ ਚਾਹੁੰਦੇ ਆ ਵੀ ਸਾਡੇ ਹੱਥ ਵਿੱਚ ਸ਼ਸਤਰ ਫੜਿਆ ਹੋਵੇ, ਵਿੱਦਿਆ ਖੇਡਦੇ ਹੋਈਏ, ਵੀ ਜਿਹੜਾ ਸਾਹ ਨਿਕਲਣ ਸਰੀਰ ਚੋਂ ਅਖਾੜੇ 'ਚ ਨਿਕਲਣ।
ਹਾਂਜੀ ਹਾਂਜੀ।
ਅਸੀਂ ਤਾਂ ਇੱਥੋਂ ਤੱਕ ਕਹਿੰਦੇ ਵੀ ਆਪਾਂ ਬੱਚਿਆਂ ਨੂੰ ਜੋੜੋ, ਬਾਣੀ ਬਾਣੇ ਨਾਲ ਜੋੜੋ, ਪ੍ਰਚਾਰ ਕਰੋ। ਆਪਣੇ ਘਰੇ ਭਾਈ ਤਾਰੂ ਸਿੰਘ ਦੀ ਸਾਖੀ ਸੁਣਾਓ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦੀ ਸਾਖੀ ਸੁਣਾਓ, ਵੱਡੇ ਵੱਡੇ ਯੋਧਿਆਂ ਦੀਆਂ ਸਾਖੀਆਂ ਸੁਣਾਓ, ਭਾਈ ਮਤੀ ਦਾਸ ਜੀ, ਭਾਈ ਦਹੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਖਲਕਟ ਸਿੰਘ ਜੀ, ਹਨਾ, ਵੱਡੇ ਵੱਡੇ ਜਿੰਨੇ ਸਾਡੇ ਪੰਥ ਦੇ ਜਰਨੈਲ ਹੋਏ ਨੇ, ਉਹਨਾਂ ਦੀਆਂ ਘਰੇ ਸਾਖੀਆਂ ਸੁਣਾਓ, ਫੇਰ ਹੀ ਬੱਚੇ ਸਹਿਜਧਾਰੀ ਤੋਂ ਕੇਸਾਧਾਰੀ ਹੋਣਗੇ।
ਹਾਂਜੀ ਹਾਂਜੀ। ਆਪਾਂ ਬਾਬਾ ਫਤਿਹ ਸਿੰਘ ਜੀ ਨਾਲ ਗੱਤਕੇ ਬਾਰੇ ਸਾਰੀ ਗੱਲਬਾਤ ਕੀਤੀ ਆ ਤੇ ਵੀ ਹਾਂ ਗੱਤਕੇ ਦੀ ਕੀ ਪਰਿਭਾਸ਼ਾ, ਸਾਰੀ ਤੁਸੀਂ ਵੀਡੀਓ ਦੇਖੀ ਆ। ਤੇ ਇੱਥੇ ਹੁਣ ਆਪਾਂ ਇਹ ਗੱਲ ਦਾ ਰਿਜ਼ਲਟ ਕੱਢੀਏ ਤਾਂ ਵੀ ਜਿਹੜੇ ਆਪਣੀਆਂ ਗੁਰੂ ਘਰ ਦੀਆਂ ਕਮੇਟੀਆਂ ਨੇ, ਜਾਂ ਆਪਾਂ ਪਹਿਲ ਤੇ ਆਪਾਂ ਮਾਂ ਪਿਓ ਨੂੰ ਹੀ ਕਹਿ ਲਈਏ ਹਨਾ, ਵੀ ਉਹ ਬੱਚਿਆਂ ਨੂੰ ਗੱਤਕੇ ਵੱਲ ਸਪੋਰਟ ਆਪ ਹੀ ਨਹੀਂ ਕਰ ਰਹੇ, ਵੀ ਜਿਹਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਲੋੜ ਆ ਅੱਜ ਦੇ ਸਮੇਂ ਦੇ ਵਿੱਚ। ਤੇ ਮਾਂ ਪਿਓ ਨੂੰ ਸਾਡੀ ਵੀ ਅਪੀਲ ਆ ਵੀ ਭਾਈ ਜਿਸ ਤਰ੍ਹਾਂ ਤੁਸੀਂ ਆਪਦੇ ਬੱਚਿਆਂ ਨੂੰ ਪੜ੍ਹਾਈ ਨਾਲ ਜੋੜਦੇ ਹੋ ਹਨਾ, ਤੇ ਹੋਰ ਜਾਂ ਗਿੱਧੇ ਜਾਂ ਹੋਰ ਭੰਗੜੇ ਵਰਗੇ ਪ੍ਰੋਗਰਾਮਾਂ ਵੱਲ ਤੁਸੀਂ ਜ਼ਿਆਦਾ ਆਕਰਸ਼ਿਤ ਕਰਦੇ ਹੋ ਆਪਦੇ ਬੱਚਿਆਂ ਨੂੰ, ਉਸੇ ਤਰ੍ਹਾਂ ਗੱਤਕੇ ਵੱਲ ਵੀ ਕਰੋ, ਕਿਉਂਕਿ Gatka ਉਹਨਾਂ ਨੂੰ ਸਾਰੀ ਉਮਰ ਲਈ ਇੱਕ ਤਰ੍ਹਾਂ ਦਾ ਡਿਫੈਂਸ ਸਿਸਟਮ ਸਿਖਾਏਗਾ, ਜਿਹੜਾ ਵੀ ਉਹ ਆਪਦੀ ਕਮ ਸੇ ਕਮ ਰੱਖਿਆ ਕਰ ਸਕਣਗੇ। ਤੇ ਜੀ ਇਹ ਵੀਡੀਓ ਹੈ ਜਿਹੜੀ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਗੱਤਕੇ ਦੀ ਜਿਹੜੀ ਸਹੀ ਪਰਿਭਾਸ਼ਾ ਉਹ ਸਭ ਨੂੰ ਪਤਾ ਲੱਗ ਸਕੇ। ਤੇ ਕਈ ਵਾਰੀ ਗੱਤਕੇ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ, ਮਾੜੀਆਂ ਕੁਰੀਤੀਆਂ ਵੀ ਨੇਗੀਆਂ ਹਨਾ, ਤੇ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਥੇ ਵੀ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਹੈਗੇ, ਵੀ ਜੇ ਕੋਈ ਇੱਕ ਗੱਤਕੇ ਵਾਲਾ ਕੋਈ ਗਲਤ ਕਾਰਜ ਕਰਕੇ ਹਨਾ, ਵੀ ਗੱਤਕੇ ਨੂੰ ਆਪਾਂ ਉਸ ਬੰਦੇ ਨੂੰ ਲੈ ਕੇ ਗਲਤ ਡਿਫਾਈਨ ਨਹੀਂ ਕਰ ਸਕਦੇ, ਠੀਕ ਹੈ ਜੀ। ਤਾਂ ਕਰਕੇ ਬਾਕੀ ਜੋ ਵੀ ਇਸ ਸਾਰੀ ਵੀਡੀਓ 'ਚ ਗੱਲਬਾਤ ਹੋਈ ਆ, ਉਸ ਦੇ ਰਿਲੇਟਡ ਤੁਹਾਨੂੰ ਕੋਈ ਹੋਰ ਸਵਾਲ ਹੋਵੇ ਮਨ ਦੇ ਵਿੱਚ, ਉਹ ਸਾਨੂੰ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।